ਅੱਜ ਲੋਕਾਂ ਦੇ ਘਰ ਪੋਲੀਟੀਸ਼ੀਅਨ ਜਿਹੜੇ ਨੇ ਉਹ ਡੋਰ ਟੂ ਡੋਰ ਕਰਦੇ ਹੋਏ ਦਿਖਾਈ ਦਿੱਤੇ। ਇਹਨਾਂ ਇਲੈਕਸ਼ਨਾਂ ਤੋਂ ਅਸੀਂ ਸਿੱਖਿਆ ਕੀ ਹੈਗਾ? ਇਸ ਚੋਣ ਅਖਾੜੇ ਦੇ ਵਿੱਚੋਂ ਸਾਨੂੰ ਮਿਲਿਆ ਕੀ ਹੈਗਾ? ਕਿ ਅਸੀਂ ਲੋਕਾਂ ਦੇ ਵਿੱਚ ਆਤਮ ਵਿਸ਼ਵਾਸ ਜਗਾ ਸਕੇ ਹਾਂ ਇਸ ਲੋਕਤੰਤਰੀ ਢਾਂਚੇ ਦੇ ਵਿੱਚ, ਜਾਂ ਉਹਨਾਂ ਦਾ ਇਸ ਤੋਂ ਭਰੋਸਾ ਉੱਠ ਗਿਆ ਹੈਗਾ? ਆਖਿਰਕਾਰ ਜਿਹੜੇ ਹਾਲਾਤ ਬਦਲ ਰਹੇ ਨੇ, ਕੀ ਇਹ ਲੋਕਤੰਤਰਿਕ ਹਾਲਾਤ ਬਣ ਰਹੇ ਨੇ ਜਾਂ ਫਿਰ ਅਸੀਂ ਹੌਲੀ-ਹੌਲੀ ਕਿਤੇ ਨਾ ਕਿਤੇ ਡਿਕਟੇਟਰਸ਼ਿਪ ਵਾਲੇ ਪਾਸੇ ਨੂੰ ਵੱਧ ਰਹੇ ਹੈਗੇ ਆ? ਪੂਰੀ ਦੁਨੀਆ ਦੇ ਵਿੱਚ ਤਾਂ ਇਹ ਕਹਿੰਦੇ ਆ ਕਿ ਅਸੀਂ ਸਭ ਤੋਂ ਵੱਡੇ ਲੋਕਤੰਤਰ ਦੇਸ਼ ਦੇ ਵਿੱਚ ਰਹਿੰਦੇ ਆ, ਪਰ ਹਾਲਾਤ ਕੀ ਨਜ਼ਰ ਆ ਰਹੇ ਨੇ? ਤੁਸੀਂ ਇਸ ਪੂਰੇ ਜਿਹੜਾ ਇਹ ਮਾਹੌਲ ਹੁਣ ਪਿਛਲੇ ਦਿਨਾਂ ਦੇ ਵਿੱਚ ਚੱਲਿਆ, ਜਿੰਨਾ ਪ੍ਰਚਾਰ ਹੋਇਆ, ਉਸ ਤੋਂ ਤੁਸੀਂ ਕੀ ਸਮੀਖਿਆ ਕੀਤੀ ਹੈਗੀ ਹੈ ਕਿ ਕਿੱਧਰ ਨੂੰ ਵੱਧ ਰਹੇ ਹਾਂ ਅਸੀਂ ਇਸ ਵੇਲੇ?
ਅਸੀਂ ਇੱਕ ਦੁਨੀਆ ਦੀ ਬਹੁਤ ਵੱਡੀ ਡੈਮੋਕ੍ਰੇਸੀ ਹਾਂ, ਬੜੀ ਪੁਰਾਣੀ ਡੈਮੋਕ੍ਰੇਸੀ ਹਾਂ, ਜਿਹੜੇ ਅਸੀਂ ਰੂਫ ਟਾਪ ਤੋਂ ਰੌਲਾ ਪਾਉਂਦੇ ਹਾਂ ਤੇ ਬਹੁਤ ਕੁਝ ਬੋਲਦੇ ਹਾਂ। ਮੈਂ ਸਮਝਦਾ ਉਹ ਡੈਮੋਕ੍ਰੇਸੀ ਇਸ ਇਲੈਕਸ਼ਨਾਂ ਦੇ ਬਾਅਦ ਕਮਜ਼ੋਰ ਹੋਈ ਹੈ। ਲੋਕੀ ਥੋੜੇ ਨਾਰਾਜ਼ ਨੇ, ਥੋੜੇ ਉਹ ਇਲੈਕਟ੍ਰੀਕਲ ਪ੍ਰੋਸੈਸ ਦੇ ਵਿੱਚ ਹਿੱਸਾ ਹੀ ਨਹੀਂ ਲੈਣਾ ਚਾਹੁੰਦੇ ਬੜੇ ਲੋਕੀ। ਕਾਰਨ ਗਰਮੀ ਵੀ ਹੋ ਸਕਦੀ ਹੈ, ਪਰ ਇਹ ਵੀ ਗੱਲ ਠੀਕ ਹੈ ਕਿ ਬੜੇ ਲੋਕੀ ਜਿਹੜੇ ਨਾ ਉਹ ਘਰਾਂ ਚੋਂ ਨਿਕਲੇ ਹੀ ਨਹੀਂ, ਕਿ ਉਹਨਾਂ ਨੂੰ ਸਮਝਦਾ ਹੈ ਕਿ ਕੀ ਫਰਕ ਪਏਗਾ, ਉਹ ਜਿਸ ਤਰ੍ਹਾਂ ਚੱਲਦਾ ਪਿਆ ਕੰਮ ਉਸੇ ਤਰ੍ਹਾਂ ਚੱਲਦਾ ਰਹਿਣਾ ਔਰ ਕੋਈ ਫਰਕ ਨਹੀਂ ਪੈਣਾ।
ਕਿ ਮੁੱਖ ਮੰਤਰੀ ਭਗਵੰਤ ਮਾਨ ਇਹ ਜ਼ਿਕਰ ਕਰਦੇ ਰਹੇ ਕਿ ਬਾਦਲਾਂ ਤੋਂ ਇੰਨੀ ਸਿਕਿਉਰਿਟੀ ਕਿਸ ਗੱਲ ਦੀ, ਕੈਪਟਨ ਇੰਨੀ ਸਿਕਿਉਰਿਟੀ ਕਿਉਂ ਲੈ ਕੇ ਘੁੰਮਦਾ ਹੈਗਾ? ਹੁਣ ਆਪਣੇ ਕੋਲ ਉਹਨਾਂ ਤੋਂ ਸਭ ਤੋਂ ਜ਼ਿਆਦਾ ਸਿਕਿਉਰਿਟੀ ਇਸ ਵੇਲੇ ਮੁੱਖ ਮੰਤਰੀ ਦੇ ਸਾਹਿਬ ਕੋਲ ਹੈਗੀ ਆ। ਤਾਂ ਇਹ ਕੀ ਇਹ ਪ੍ਰੋਟੋਕੋਲ ਕਿੱਥੋਂ ਆ ਜਾਂਦਾ ਵਿੱਚ? ਫਿਰ ਇਹ ਪ੍ਰੋਟੋਕੋਲ ਦਾ ਬਹਾਨਾ ਕਿਉਂ ਦੇ ਦਿੰਦਾ ਹੈ? ਜਾਂ ਉਸ ਤੋਂ ਪਹਿਲਾਂ ਜਦੋਂ ਸੱਤਾ 'ਚ ਵਿਅਕਤੀ ਨਹੀਂ ਹੁੰਦਾ ਉਦੋਂ ਗੈਪ ਬੜਾ ਨੇੜੇ ਹੁੰਦਾ, ਉਦੋਂ ਬੰਦਾ ਬੜਾ ਨੇੜੇ ਵਿਚਰਦਾ, ਪਰ ਜਦੋਂ ਇਹ ਚੋਣਾਂ ਆਉਂਦੀਆਂ ਨੇ ਉਸ ਤੋਂ ਬਾਅਦ ਬੰਦਾ ਜਿੱਤ ਜਾਂਦਾ, ਇਹ ਗੈਪ ਇੰਨਾ ਵੱਡਾ ਕਿਉਂ ਹੋ ਜਾਂਦਾ ਕਿ ਮੁੱਖ ਮੰਤਰੀ ਤੱਕ ਸਿੱਧੀ ਪਹੁੰਚ ਵੀ ਖਤਰਨਾਕ ਲੱਗਣ ਲੱਗ ਪੈਂਦੀ?
ਮੇਰਾ ਆਪਣਾ ਤਜਰਬਾ ਹੈ ਕਿ ਮੈਂ ਕਈ ਬੜੇ ਸੀਨੀਅਰ ਲੋਕਾਂ ਨੂੰ ਜਾਣਨਾ, ਚਾਹੇ ਉਹ ਮੰਤਰੀ ਰਹੇ ਜਾਂ ਐਮਪੀ ਐਮਐਲਏ ਰਹੇ, ਪਰ ਮੈਨੂੰ ਇਹ ਪਤਾ ਵੀ ਜਦੋਂ ਉਹ ਪਾਵਰ 'ਚ ਨਹੀਂ ਹੁੰਦੇ ਸੀ ਨਾ, ਉਦੋਂ ਤਾਂ ਮੈਂ ਆਰਾਮ ਨਾਲ ਉਹਨਾਂ ਨੂੰ ਮਿਲ ਸਕਦਾ ਸਾਂ, ਪਰ ਜਦੋਂ ਉਹ ਪਾਵਰ 'ਚ ਹੁੰਦੇ ਸਨ ਨਾ, ਮੈਨੂੰ ਵੀ ਮੇਰਾ ਖਿਆਲ ਆ ਬੜਾ ਟਾਈਮ ਲੱਗਦਾ ਸੀ, ਮਹੀਨਾ ਮਹੀਨਾ ਉਹਨਾਂ ਨਾਲ ਗੱਲਾਂ ਬਾਤਾਂ ਕਰਨ ਦੇ ਬਾਅਦ ਹੀ ਮੁਲਾਕਾਤ ਹੁੰਦੀ ਸੀ, ਨਹੀਂ ਸੀ ਮੁਲਾਕਾਤ ਹੁੰਦੀ। ਵੀ 99% ਜਿਹੜੇ ਪੋਲੀਟੀਸ਼ੀਅਨ ਨੇ ਉਹ 5 ਸਾਲਾਂ ਦੇ ਵਿੱਚ ਉਹਨਾਂ ਦੀ ਆਮਦਨ ਕਿੰਨੀ ਵੱਧ ਜਾਂਦੀ ਹੈ, ਉਹ ਹੋਰ ਅਮੀਰ ਹੁੰਦੇ ਜਾਂਦੇ ਨੇ। ਮੈਂ ਸਮਝਦਾ ਕਿ ਡੈਮੋਕ੍ਰੇਸੀ ਦਾ ਨੁਕਸਾਨ ਹੋਇਆ ਇਹਨਾਂ ਇਲੈਕਸ਼ਨਾਂ ਨਾਲ। ਦੂਜੀ ਮੈਂ ਸਮਝਦਾ ਵੀ ਇਹ ਰਾਜਨੀਤੀ ਹੋਈ ਹੈ ਗਰੰਟੀਜ਼ ਤੇ ਫਰੀਬੀਜ਼ ਦਾ ਕੰਪੀਟੀਸ਼ਨ।
ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਨੇ ਪਹਿਲਾਂ Punjab ਦੇ ਵਿੱਚ ਗਰੰਟੀਆਂ ਦੇਣੀਆਂ ਸ਼ੁਰੂ ਕੀਤੀਆਂ ਤੇ ਹੁਣ ਅੱਜ ਕੱਲ੍ਹ ਅਸੀਂ ਇਹ ਨਾਅਰਾ ਸੁਣ ਰਹੇ ਕਿ ਮੋਦੀ ਕੀ ਗਰੰਟੀ ਹੈ। ਤਾਂ ਇਹ ਗਰੰਟੀਆਂ ਦਾ ਮੈਨੂੰ ਲੱਗਦਾ ਕਿ ਆਪਣੇ ਆਪ ਦੇ ਵਿੱਚ ਦਾਅਵਾ ਕਰਨਾ ਤੇ ਲੋਕਾਂ ਦੇ ਨਾਲ ਅਸਲ ਮੁੱਦਿਆਂ ਤੇ ਉਹਨਾਂ ਦੇ ਨਾਲ ਖੜਨਾ, ਇਹਨਾਂ 'ਚ ਬੜਾ ਫਰਕ ਆ ਜਾਂਦਾ ਇਹਨਾਂ ਦੋਹਾਂ ਚੀਜ਼ਾਂ।
ਮੋਦੀ ਦੀ ਸਰਕਾਰ ਦੀ ਗਰੰਟੀ ਤਾਂ ਬੰਦਾ ਸਮਝਦਾ ਹੀ ਹੈ। ਮੋਦੀ ਦੀ ਗਰੰਟੀ ਜਿਹੜੀ ਹੈ ਨਾ, it speaks of arrogance. ਮੈਂ ਆਪਣੀ ਪਰਸਨਲ ਗਰੰਟੀ ਦੇ ਕੇ ਕਹਾਂ ਕਿ ਮੈਂ ਆ ਕਰ ਦਿਆਂਗਾ, ਯਾਰ, ਮੈਂ ਜੇ 10,000 ਕਰੋੜ ਰੁਪਈਆ ਗਵਰਨਮੈਂਟ ਦੇ ਖਜ਼ਾਨੇ ਚੋਂ, ਜਿਹੜਾ ਗਵਰਨਮੈਂਟ ਦਾ ਪੈਸਾ ਹੈ, ਜੋ ਇਹ ਕਿਸੇ ਕੰਮ ਵਾਸਤੇ, ਵੈਲਫੇਅਰ ਦੇ ਕੰਮ ਵਾਸਤੇ ਲਾਇਆ, ਤੇ ਉਹਦੇ 'ਚ ਮੇਰੀ ਗਰੰਟੀ ਕਿੱਥੋਂ ਆ ਗਈ? ਮੈਂ ਕੌਣ ਆ?
ਵੱਡਾ ਨੇਤਾ ਹੈਗਾ, ਉਹ ਚਾਹੁੰਦਾ ਹੈਗਾ ਕਿ ਮੈਂ ਤੁਹਾਡੇ ਘਰ ਆਣ ਕੇ ਲੰਚ ਕਰਨਾ ਚਾਹੁੰਦਾ, ਰੋਟੀ ਖਾਣਾ ਚਾਹੁੰਦਾ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਅਸੀਂ ਇਹ ਵੀ ਦੇਖੀਆਂ ਚੀਜ਼ਾਂ, ਇਹ ਵੀ ਕਿਉਂਕਿ ਆਪਾਂ ਨੂੰ ਜਿਹੜੇ ਲੋਕ ਇਸ ਖਿੱਤੇ ਦੇ ਨਾਲ ਵਾਬਸਤਾ ਹੈਗੇ ਆ ਜਾਂ ਇਹਨਾਂ ਚੀਜ਼ਾਂ ਨੂੰ ਨੇੜਿਓਂ ਸਮਝਦੇ ਨੇ, ਉਹਨਾਂ ਨੂੰ ਪਤਾ ਹੈਗਾ ਕਿ ਪਰਖੰਡ ਹੋ ਰਹੇ ਨੇ ਲੋਕਾਂ ਦੀ ਵੱਧ ਤੋਂ ਵੱਧ ਸਿੰਪਥੀ ਲੈਣ ਦੇ ਲਈ। ਉਹ ਕਈ ਵੇਲੇ ਆਟੋ ਚਾਲਕ ਦੇ ਘਰ ਦੇ ਵਿੱਚ ਜਾ ਕੇ ਲੰਗਰ ਛਕਣਾ ਹੋਵੇ ਜਾਂ ਕਿਸੇ ਦੇ ਘਰ ਦੇ ਵਿੱਚ ਜਾ ਕੇ ਥੱਲੇ ਜ਼ਮੀਨ ਤੇ ਬੈਠਣਾ ਹੋਵੇ ਜਾਂ ਅਸੀਂ ਖੇਤਾਂ ਦੇ ਵਿੱਚ ਜਾ ਕੇ ਝੋਨਾ ਪੱਟ ਕੇ ਦਿਖਾਉਣਾ ਹੋਵੇ, ਆਹ ਦੇਖੋ ਸਾਡੀ ਜੜ੍ਹ ਸੁੱਕ ਗਈ ਹੈਗੀ।
ਉਹ ਡਰਾਮੇ ਨੇ ਜੀ, ਉਹ
ਤਾਂ ਲੱਗਦਾ ਕਿ ਇਹ ਸਾਰੀਆਂ ਚੀਜ਼ਾਂ ਵਨ ਵੇ ਕਮਿਊਨੀਕੇਸ਼ਨ ਹੋ ਗਈਆਂ। ਜਦੋਂ ਵੱਡਾ ਨੇਤਾ ਚਾਹੁੰਦਾ ਹੈਗਾ ਕਿ ਮੈਂ ਤੁਹਾਡੇ ਕੋਲ ਆਵਾਂ, ਉਹ ਆ ਸਕਦਾ, ਪਰ ਜਦੋਂ ਇਸ ਥਾਂ ਤੋਂ ਜਿਸ ਜ਼ਮੀਨ ਤੇ ਬੰਦਾ ਬੈਠਾ ਹੈਗਾ ਉਹਨੇ ਉੱਪਰ ਜਾਣਾ ਹੋਵੇ ਤਾਂ ਉਹਦੇ ਹਾੜੇ ਨਿਕਲ ਜਾਂਦੇ ਨੇ।
ਮਤਲਬ ਹੀ ਨਹੀਂ ਜੀ, ਮਤਲਬ ਇਹ ਦੇਖੋ ਇੰਨਾ ਜ਼ਿਆਦਾ ਗੈਪ ਹੈ, ਇਸ ਕਰਕੇ ਇਹ ਤਾਂ ਔਰ ਇਹ ਜਿਹੜਾ ਡਿਸਕਨੈਕਟ ਹੈ, ਇਹ ਵੱਧਦਾ ਜਾ ਰਿਹਾ ਹੈ, ਗੈਪ ਵੱਧਦਾ ਜਾ ਰਿਹਾ ਹੈ। It is harmful for democracy.
ਸਤਿ ਸ਼੍ਰੀ ਅਕਾਲ ਦੋਸਤੋ, News Only ਦੇਖ ਰਹੇ ਹੋ ਤੁਸੀਂ। ਇਸ ਵਕਤ ਤੁਹਾਡੇ ਨਾਲ ਤੁਹਾਡਾ ਆਪਣਾ ਦੋਸਤ ਹਰਦੀਪ ਸਿੰਘ ਭੋਗਲ ਪ੍ਰੋਗਰਾਮ ਸਵਾਲ ਜਵਾਬ ਲੈ ਕੇ ਹਾਜ਼ਰ ਹਾਂ। ਦੋਸਤੋ, ਅੱਜ ਕਿਉਂਕਿ ਇੱਕ ਅਹਿਮ ਦਿਨ ਹੈਗਾ, ਅੱਜ ਲੋਕਾਂ ਦੇ ਘਰ ਪੋਲੀਟੀਸ਼ੀਅਨ ਜਿਹੜੇ ਨੇ ਉਹ ਡੋਰ ਟੂ ਡੋਰ ਕਰਦੇ ਹੋਏ ਦਿਖਾਈ ਦਿੱਤੇ, ਆਪ ਚੱਲ ਕੇ ਜਾਂਦੇ ਹੋਏ ਨਜ਼ਰ ਆਏ। ਅੱਜ ਕੋਈ ਵੱਡੀਆਂ ਰੈਲੀਆਂ ਨਹੀਂ ਹੋਈਆਂ, ਇਸੇ ਕਰਕੇ ਪ੍ਰਸ਼ਾਸਨ ਜਿਹੜਾ ਅੱਜ ਜ਼ਿਆਦਾ ਐਕਟਿਵ ਨਜ਼ਰ ਆਇਆ ਕਿ ਕੱਲ੍ਹ ਦੇ ਜਿਹੜੇ ਚੋਣ ਦਾ ਕਿਉਂਕਿ ਦਿਨ ਹੈਗਾ, ਦਿਨ ਹਸ਼ਰ ਦਾ ਹੈਗਾ, ਤੇ ਉਸ ਦਿਨ ਕਿਸ ਤਰੀਕੇ ਦੇ ਪ੍ਰਬੰਧ ਹੋਣੇ ਚਾਹੀਦੇ ਨੇ, ਤਾਂ ਉਸ ਦੇ ਵਿੱਚ ਅੱਜ ਤਮਾਮ ਪ੍ਰਸ਼ਾਸਨ ਦੇ ਅਧਿਕਾਰੀ, ਚਾਹੇ ਉਹ ਸਿਵਲ ਹੋਵੇ ਚਾਹੇ ਪ੍ਰਸ਼ਾਸਨ ਦੇ ਤੌਰ ਤੇ ਪੁਲਿਸ ਹੋਵੇ, ਉਹ ਅੱਜ ਪੂਰੇ ਇਸ ਮਾਹੌਲ ਦੇ ਵਿੱਚ ਨਜ਼ਰ ਆਏ ਕਿ ਲੋਕਾਂ ਨੂੰ ਕਿਸ ਤਰੀਕੇ ਨਾਲ ਅਸੀਂ ਘਰਾਂ ਤੋਂ ਇਹ ਕਹਿ ਕੇ ਬਾਹਰ ਲਿਆਉਣਾ ਕਿ ਸੁਰੱਖਿਅਤ ਮਾਹੌਲ ਹੈਗਾ ਤੇ ਤੁਸੀਂ ਆਪਣੇ ਚੋਣ ਦਾ ਇਸਤੇਮਾਲ ਕਰੋ। ਪਰ ਇਸ ਪੂਰੇ ਅਖਾੜੇ ਦੇ ਦੌਰਾਨ ਖਾਸ ਕਰਕੇ ਅਸੀਂ ਜਦੋਂ Punjab ਤੇ ਨਜ਼ਰ ਰੱਖਣੀ ਹੈ ਜਾਂ ਪੂਰੇ ਦੇਸ਼ ਦੀ ਵੀ ਥੋੜ੍ਹੀ ਜਿਹੀ ਗੱਲ ਕਰਦੇ ਚੱਲਾਂਗੇ ਕਿ ਇਹਨਾਂ ਇਲੈਕਸ਼ਨਾਂ ਤੋਂ ਅਸੀਂ ਸਿੱਖਿਆ ਕੀ ਹੈਗਾ, ਇਸ ਚੋਣ ਅਖਾੜੇ ਦੇ ਵਿੱਚੋਂ ਸਾਨੂੰ ਮਿਲਿਆ ਕੀ ਹੈਗਾ, ਕਿ ਅਸੀਂ ਲੋਕਾਂ ਦੇ ਵਿੱਚ ਆਤਮ ਵਿਸ਼ਵਾਸ ਜਗਾ ਸਕੇ ਹਾਂ ਇਸ ਲੋਕਤੰਤਰੀ ਢਾਂਚੇ ਦੇ ਵਿੱਚ ਜਾਂ ਉਹਨਾਂ ਦਾ ਇਸ ਤੋਂ ਭਰੋਸਾ ਉੱਠ ਗਿਆ ਹੈਗਾ। ਇਹ ਸਾਰੀ ਚੀਜ਼ ਸਮਝਣ ਵਾਲੀ ਹੈਗੀ। ਇਸ ਪੂਰੇ ਮਸਲੇ ਨੂੰ ਅਸੀਂ ਅੱਜ ਉਚੇਚੇ ਤੌਰ ਤੇ ਉਸ ਤਰੀਕੇ ਨਾਲ ਸਮਝਣ ਦੀ ਕੋਸ਼ਿਸ਼ ਕਰਨੀ ਹੈ ਕਿ ਆਖਿਰਕਾਰ ਜਿਹੜੇ ਹਾਲਾਤ ਬਦਲ ਰਹੇ ਨੇ, ਕੀ ਇਹ ਲੋਕਤੰਤਰਿਕ ਹਾਲਾਤ ਬਣ ਰਹੇ ਨੇ ਜਾਂ ਫਿਰ ਅਸੀਂ ਹੌਲੀ-ਹੌਲੀ ਕਿਤੇ ਨਾ ਕਿਤੇ ਡਿਕਟੇਟਰਸ਼ਿਪ ਵਾਲੇ ਪਾਸੇ ਨੂੰ ਵੱਧ ਰਹੇ ਹੈਗੇ ਆ। ਇਸ ਨੂੰ ਲੈ ਕੇ ਪਿਛਲੇ ਦਿਨਾਂ ਦੇ ਵਿੱਚ ਵੀ ਬਹੁਤ ਸਾਰੀਆਂ ਚਰਚਾਵਾਂ ਰਹੀਆਂ ਨੇ, ਪਰ ਅੱਜ ਖਾਸ ਕਰਕੇ ਕਿਉਂਕਿ ਇਹਨਾਂ ਚੋਣਾਂ ਦੇ ਦੌਰਾਨ ਸਾਨੂੰ ਬਹੁਤ ਸਾਰੀਆਂ ਚੀਜ਼ਾਂ ਇੱਦਾਂ ਦੀਆਂ ਦੇਖਣ ਨੂੰ ਮਿਲੀਆਂ ਜਿਹੜੀਆਂ ਕਿਤੇ ਨਾ ਕਿਤੇ ਇੱਕ ਪਾਸੇ ਪਰਜਾ ਤੇ ਦੂਜੇ ਪਾਸੇ ਪ੍ਰਜਾ ਨੂੰ ਚਲਾਉਣ ਵਾਲੇ, ਹੱਕਣ ਵਾਲੇ ਜਿਹੜੇ ਹਾਕਮ ਹੁੰਦੇ ਨੇ, ਉਹ ਉੱਦਾਂ ਦਾ ਮਾਹੌਲ ਕਿਤੇ ਨਾ ਕਿਤੇ ਬਣਦਾ ਦਿਖਾਈ ਦੇ ਰਿਹਾ। ਜਿੱਥੇ ਦੇਸ਼ ਦਾ ਪ੍ਰਧਾਨ ਮੰਤਰੀ ਇਹ ਕਹਿੰਦਾ ਹੋਵੇ ਕਿ ਮੈਂ 81 ਕਰੋੜ ਤੋਂ ਵੱਧ, ਜੇ 130 ਕਰੋੜ ਦਾ ਦੇਸ਼ ਹੈਗਾ ਜਾਂ 140 ਕਰੋੜ ਦੀ ਆਬਾਦੀ ਦੇ ਨੇੜੇ ਤੇੜੇ ਅਸੀਂ ਦੱਸ ਰਹੇ ਹਾਂ, ਕਿਉਂਕਿ ਹਲੇ ਇਹਦੇ ਬਾਰੇ ਵੀ ਬੜੇ ਸਵਾਲ ਨੇ ਕਿ ਹਲੇ ਤੱਕ ਪੋਪੂਲੇਸ਼ਨ ਦੀ ਜਨਗਣਨਾ ਜਿਹੜੀ ਆ ਕਿਉਂ ਨਹੀਂ ਕਰਵਾਈ ਗਈ, ਉਹਦੇ ਵੀ ਬਹੁਤ ਸਾਰੇ ਸ਼ੰਕੇ ਨੇ, ਉਹਨੂੰ ਵੀ ਲੈ ਕੇ ਚਰਚਾ ਅਲੱਗ ਤੌਰ ਤੇ ਚੱਲਦੀ ਹੈ। ਪਰ ਕਹਿੰਦੇ ਕਿ ਜੇ ਇੰਨੀ ਆਬਾਦੀ ਦੇ ਵਿੱਚੋਂ ਇੱਕ ਵੱਡਾ ਤਬਕਾ ਜਿਹੜਾ ਹੈਗਾ ਉਹ ਮੁਫਤ ਦੇ ਰਾਸ਼ਨ ਤੇ ਨਿਰਭਰ ਕਰ ਰਿਹਾ ਹੈਗਾ, ਤਾਂ ਦੇਸ਼ ਕਿਹਨਾਂ ਹਾਲਾਤਾਂ ਦੇ ਵਿੱਚ ਹੈਗਾ? ਕਿ ਅਸੀਂ ਦੇਸ਼ ਦੇ ਵਿੱਚ ਸੱਚੀ ਉਧਰਲੇ ਪਾਸੇ ਤਾਂ ਨਹੀਂ ਵਧ ਰਹੇ ਕਿ ਇੱਕ ਪਾਸੇ ਪ੍ਰਜਾ ਜਿਹਨੂੰ ਅਸੀਂ ਆਪਣੇ ਟੁਕੜਿਆਂ ਤੇ ਪਾਲਣਾ ਚਾਹੁੰਦੇ ਤੇ ਦੂਜੇ ਪਾਸੇ ਉਹ ਲੋਕ ਜਿਹੜੇ ਹੁਕਮ ਚਲਾਉਣਾ ਚਾਹੁੰਦੇ ਨੇ? ਤਾਂ ਉਹ ਬੜੀ ਅਹਿਮ ਚੀਜ਼ ਆ। ਤਾਂ ਇਸ ਪੂਰੇ ਮਸਲੇ ਤੇ ਗੱਲਬਾਤ ਕਰਨੀ ਹੈ, ਸਾਡੇ ਨਾਲ ਕਰਨਲ ਦਲਜੀਤ ਸਿੰਘ ਚੀਮਾ ਹੋਣਗੇ। ਚੀਮਾ ਸਾਹਿਬ, ਬਹੁਤ ਬਹੁਤ ਸਵਾਗਤ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, thank you for having me.
Cheema ਸਾਹਿਬ, ਇਹ ਜਿਹੜੇ ਹਾਲਾਤ ਨੇ ਇਹਨਾਂ ਚੋਣਾਂ ਨੇ, ਕਿਉਂਕਿ ਹਰੇਕ ਚੋਣ ਜਿਹੜੀ ਖਾਸ ਕਰਕੇ ਦੇਸ਼ ਦੀ ਚੋਣ ਅਸੀਂ ਕਹਿੰਦੇ ਆ, Punjab ਦੀਆਂ ਚੋਣਾਂ ਦੇ ਵਿੱਚ ਅਲੱਗ ਤਸਵੀਰ ਹੁੰਦੀ ਹੈ, ਜਦੋਂ ਸੂਬੇ ਦੀਆਂ ਚੋਣਾਂ ਹੁੰਦੀਆਂ ਅਲੱਗ ਤਸਵੀਰ ਹੁੰਦੀ ਹੈ, ਪਰ ਜਦੋਂ ਦੇਸ਼ ਦੀਆਂ ਚੋਣਾਂ ਹੁੰਦੀਆਂ ਨੇ ਉਹਦਾ ਮਾਦਾ ਹੀ ਵੱਖਰਾ ਹੁੰਦਾ ਹੈਗਾ ਤੇ ਉਹ ਤੁਹਾਨੂੰ ਦੱਸ ਦਿੰਦਾ ਹੈਗਾ ਕਿ ਅਸੀਂ ਕਿੱਧਰਲੇ ਪਾਸੇ ਨੂੰ ਵੱਧ ਰਹੇ ਹਾਂ। ਕਿਉਂਕਿ ਮੈਂ ਇੱਕ ਸ਼ੰਕਾ, ਜਿਵੇਂ ਮੈਂ ਇਹ ਲੋਕਾਂ ਦੇ ਵਿੱਚ ਇਹ ਸ਼ੰਕੇ ਹੈਗੇ ਨੇ ਤਾਂ ਉਹੀ ਸ਼ੰਕੇ ਸਾਡੇ ਤੱਕ ਪਹੁੰਚਦੇ ਨੇ ਕਿ ਉਹਨਾਂ ਦੇ ਮਨਾਂ ਦੇ ਵਿੱਚ ਬਹੁਤ ਸਾਰੇ ਸ਼ੰਕੇ ਨੇ ਕਿ ਇਹ ਅਸੀਂ ਕਿੱਧਰਲੇ ਸਿਸਟਮ ਵੱਲਾਂ ਵੱਧ ਰਹੇ ਹਾਂ। ਅਸੀਂ ਪੂਰੀ ਦੁਨੀਆ ਦੇ ਵਿੱਚ ਤਾਂ ਇਹ ਕਹਿੰਦੇ ਹਾਂ ਕਿ ਅਸੀਂ ਸਭ ਤੋਂ ਵੱਡੇ ਲੋਕਤੰਤਰ ਦੇਸ਼ ਦੇ ਵਿੱਚ ਰਹਿੰਦੇ ਹਾਂ, ਪਰ ਹਾਲਾਤ ਕੀ ਨਜ਼ਰ ਆ ਰਹੇ ਨੇ? ਤੁਸੀਂ ਇਸ ਪੂਰੇ ਜਿਹੜਾ ਇਹ ਮਾਹੌਲ ਹੁਣ ਪਿਛਲੇ ਦਿਨਾਂ ਦੇ ਵਿੱਚ ਚੱਲਿਆ, ਜਿੰਨਾ ਪ੍ਰਚਾਰ ਹੋਇਆ, ਉਸ ਤੋਂ ਤੁਸੀਂ ਕੀ ਸਮੀਖਿਆ ਕੀਤੀ ਹੈਗੀ ਹੈ ਕਿ ਕਿੱਧਰ ਨੂੰ ਵੱਧ ਰਹੇ ਹਾਂ ਅਸੀਂ ਇਸ ਵੇਲੇ?
ਦੇਖੋ ਹਰਦੀਪ ਜੀ, ਇਹ ਇਲੈਕਸ਼ਨਾਂ ਇਹੋ ਜਿਹੀਆਂ ਸਨ ਤੇ ਇਹਨਾਂ ਦੀ ਇੰਪੋਰਟੈਂਸ ਆਮ ਆਦਮੀ ਨੇ ਵੀ ਇੰਨੀ ਰਿਅਲਾਈਜ਼ ਕੀਤੀ ਕਿ ਹਰ ਆਮ ਆਦਮੀ ਨੇ ਇਹਨੂੰ ਬੜਾ ਕਲੋਜ਼ਲੀ ਵਾਚ ਕੀਤਾ ਹੈ। ਸੋ ਉਸ ਪੱਖੋਂ ਇਹ ਬੜੀਆਂ ਹੀ ਇੰਪੋਰਟੈਂਟ ਚੋਣਾਂ ਹਨ। ਤੇ ਮੈਂ ਸਮਝਦਾ ਕੁਝ ਮੁੱਦੇ ਜਿਹੜੇ ਉੱਭਰ ਕੇ ਆਏ ਨੇ, ਜੇ ਇਹਨੂੰ ਕਲੋਜ਼ਲੀ ਦੇਖੋ ਤਾਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹਾਂਗਾ ਕਿ ਮੇਰਾ ਆਪਣਾ ਪਰਸਨਲ ਵਿਊ ਹੈ ਕਿ ਅਸੀਂ ਇੱਕ ਦੁਨੀਆ ਦੀ ਬਹੁਤ ਵੱਡੀ ਡੈਮੋਕ੍ਰੇਸੀ ਹਾਂ, ਬੜੀ ਪੁਰਾਣੀ ਡੈਮੋਕ੍ਰੇਸੀ ਹਾਂ, ਜਿਹੜੇ ਅਸੀਂ ਰੂਫ ਟਾਪ ਤੋਂ ਰੌਲਾ ਪਾਉਂਦੇ ਹਾਂ ਤੇ ਬਹੁਤ ਕੁਝ ਬੋਲਦੇ ਹਾਂ। ਮੈਂ ਸਮਝਦਾ ਉਹ ਡੈਮੋਕ੍ਰੇਸੀ ਇਸ ਇਲੈਕਸ਼ਨਾਂ ਦੇ ਬਾਅਦ ਕਮਜ਼ੋਰ ਹੋਈ ਹੈ। ਉਹ ਕਮਜ਼ੋਰ ਇਸ ਲਈ ਹੋਈ ਹੈ, ਉਹਦੇ ਦੋ ਤਿੰਨ ਕਾਰਨ ਨੇ। ਇੱਕ ਤਾਂ ਕਾਰਨ ਇਹ ਹੈ ਕਿ ਜਿਹੜਾ ਪੋਲੀਟੀਕਲ ਡਾਇਲਾਗ, ਜਿਹੜਾ ਲੈਵਲ ਸਪੀਚਾਂ ਦਾ, ਲੀਡਰਾਂ ਨੇ ਜੋ ਕੁਝ ਲੋਕਾਂ ਨਾਲ ਕਿਹਾ, ਜਿਹੜੀ ਤੂੰ ਤੂੰ ਮੈਂ ਮੈਂ ਹੋਈ ਏ, ਇੱਕ ਦੂਜੀ ਪਾਰਟੀ ਦੇ ਉੱਤੇ ਜਿੰਨਾ ਗੰਦ ਤੇ ਚਿੱਕੜ ਸੁੱਟਿਆ ਗਿਆ, ਇੱਕ ਤਾਂ ਉਹਦੇ ਤੋਂ ਜਿਹੜਾ ਇਹ ਬੜਾ ਲੱਗਦਾ ਹੈ ਵੀ ਇਹ ਪੋਲੀਟੀਕਲ ਇਹੋ ਜਿਹੀ ਚਾਰਜਡ ਇਲੈਕਸ਼ਨ ਸੀ ਕਿ ਜਿਹਦੇ ਨਾਲ ਡੈਮੋਕ੍ਰੇਸੀ ਦਾ ਨੁਕਸਾਨ ਹੋਇਆ। ਦੂਜਾ, ਜਿਹੜੇ ਲੋਕਾਂ ਦੇ ਥੋੜੇ ਡਿਸਇਲੂਜਨ, ਲੋਕੀ ਥੋੜੇ ਨਾਰਾਜ਼ ਨੇ, ਥੋੜੇ ਉਹ ਇਲੈਕਟੋਰਲ ਪ੍ਰੋਸੈਸ ਦੇ ਵਿੱਚ ਹਿੱਸਾ ਹੀ ਨਹੀਂ ਲੈਣਾ ਚਾਹੁੰਦੇ ਬੜੇ ਲੋਕੀ। ਕਾਰਨ ਗਰਮੀ ਵੀ ਹੋ ਸਕਦੀ ਹੈ, ਪਰ ਇਹ ਵੀ ਗੱਲ ਠੀਕ ਹੈ ਕਿ ਬੜੇ ਲੋਕੀ ਜਿਹੜੇ ਨਾ ਉਹ ਘਰਾਂ ਚੋਂ ਨਿਕਲੇ ਹੀ ਨਹੀਂ, ਕਿਉਂ ਉਹਨਾਂ ਨੂੰ ਸਮਝਦਾ ਹੈ ਕਿ ਕੀ ਫਰਕ ਪਏਗਾ, ਉਹ ਜਿਸ ਤਰ੍ਹਾਂ ਚੱਲਦਾ ਪਿਆ ਕੰਮ ਉਸੇ ਤਰ੍ਹਾਂ ਚੱਲਦਾ ਰਹਿਣਾ ਔਰ ਕੋਈ ਫਰਕ ਨਹੀਂ ਪੈਣਾ। ਤੀਜੀ ਚੀਜ਼ ਜਿਹੜੀ ਹੈ ਕਿ ਇਹ ਆਮ ਆਦਮੀ ਦਾ ਤੇ ਪੋਲੀਟੀਸ਼ੀਅਨ, ਸੋ ਕਾਲਡ ਲੀਡਰਸ, ਉਹਨਾਂ ਦੇ ਵਿੱਚ ਗੈਪ ਮੈਂ ਦੇਖਣਾ ਹੋਰ ਵੱਧ ਗਿਆ।
ਜੀ।
ਅੱਗੇ ਅਸੀਂ ਦੇਖਦੇ ਹੁੰਦੇ ਸੀ ਕਿ ਇੱਕ ਅੰਬੈਸਡਰ ਦੇ ਵਿੱਚ, ਲਾਲ ਬੱਤੀ ਦੇ ਵਿੱਚ ਬੰਦਾ ਇੱਕ ਦੋ ਪੁਲਸੀਆਂ ਦੇ ਨਾਲ ਆਉਂਦਾ ਸੀ, ਇੱਕ ਜਾਂ ਦੋ ਵੱਧ ਤੋਂ ਵੱਧ ਗੱਡੀਆਂ ਹੁੰਦੀਆਂ ਸਨ ਚੀਫ ਮਿਨਿਸਟਰ ਕੋਲ ਵੀ ਤੇ ਆਮ ਮੰਤਰੀਆਂ ਕੋਲ।
ਹੂੰ
ਹੁਣ ਜਦੋਂ ਕੋਈ ਐਮਐਲਏ ਲੈਵਲ ਦਾ ਜਾਂ ਐਮਪੀ ਲੈਵਲ ਦੀ ਇਲੈਕਸ਼ਨ ਲੜਨ ਵਾਲਾ, ਈਵਨ ਸਰਪੰਚ ਦੀ ਇਲੈਕਸ਼ਨ ਲੜਨ ਵਾਲਾ ਜਦੋਂ ਬਾਹਰ ਨਿਕਲਦਾ, ਉਹਦੇ ਨਾਲ 8-10 ਤੇ ਗੱਡੀਆਂ ਹੁੰਦੀਆਂ ਨੇ, ਪੁਲਿਸ ਦਾ ਕਾਫਲਾ ਹੁੰਦਾ ਉਹਦੇ ਨਾਲ, ਇੰਨਾ ਕੁਝ ਹੁੰਦਾ ਹੈ ਕਿ ਆਮ ਆਦਮੀ ਦੇ ਜਿਹੜੇ ਕਨੈਕਟ ਸੀ ਨਾ ਵਿਦ there leaders, ਉਹ ਜਿਹੜਾ ਘਟ ਗਿਆ।
ਹੂੰ ਜੀ। ਹੂੰ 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 ਚੀਮਾ ਸਾਹਿਬ, ਇੱਥੇ ਤੁਹਾਡੇ ਤੋਂ ਇੱਕ ਟਿੱਪਣੀ ਲੈਂਦਾ ਚਲਾਂ, ਕਿਉਂਕਿ ਬੜੀ ਅਹਿਮ ਗੱਲ ਤੁਸੀਂ ਛੇੜੀ ਹੈ ਕਿ ਇਹ ਗੈਪ ਜਿਹੜਾ ਵਧਦਾ ਜਾ ਰਿਹਾ।
ਇਸ ਕਰਕੇ ਮੈਂ ਸਮਝ
ਤੁਸੀਂ ਆਪਣੀਆਂ ਬਾਕੀ ਗੱਲਾਂ ਯਾਦ ਰੱਖਿਓ, ਆਪਾਂ ਉਧਰ ਨੂੰ ਵੀ ਵਧਾਂਗੇ, ਪਰ ਮੈਂ ਇੱਥੇ ਤੁਹਾਡੇ ਤੋਂ ਇੱਕ ਟਿੱਪਣੀ ਲੈਂਦਾ ਚਲਾਂ। ਇਹ ਗੈਪ, ਇੱਕ ਪਾਸੇ ਅਸੀਂ ਕਹਿੰਦੇ ਹਾਂ ਕਿ ਅਸੀਂ ਆਮ ਲੋਕ ਹਾਂ, ਅਸੀਂ ਆਮ ਲੀਡਰ ਹਾਂ, ਤਾਂ ਸਾਨੂੰ ਲੋਕ ਭਰਾ ਕਹਿ ਕੇ, ਬਾਈ ਕਹਿ ਕੇ ਬੁਲਾ ਲੈਂਦੇ ਨੇ, ਹਨਾ? ਇੱਕ ਪਾਸੇ ਅਸੀਂ ਇਹ ਕਹਿੰਦੇ ਹਾਂ ਕਿ ਸਾਨੂੰ ਸਾਡੀ ਪਹੁੰਚ ਜਿਹੜੀ ਆਮ ਲੋਕਾਂ ਤੱਕ ਹੈਗੀ ਹੈ। ਦੂਜੇ ਪਾਸੇ ਤੁਸੀਂ ਜ਼ਿਕਰ ਕੀਤਾ, ਕਹਿੰਦੇ ਕਿ ਉਹ ਪ੍ਰੋਟੋਕੋਲ ਦਾ ਬਹਾਨਾ ਦੇ ਦਿੰਦੇ ਨੇ, ਕਹਿੰਦੇ ਕਿ ਮੁੱਖ ਮੰਤਰੀ ਦਾ ਪ੍ਰੋਟੋਕੋਲ ਆ ਜੀ, ਇਹਨੂੰ ਇੰਨੀ ਸੁਰੱਖਿਆ ਚਾਹੀਦੀ ਚਾਹੀਦੀ ਹੈ, ਇਹਦੇ ਨਾਲ ਐਂਬੂਲੈਂਸ ਵੀ ਚਾਹੀਦੀ ਹੈ, ਇਹਦੇ ਨਾਲ ਫਾਇਰ ਬ੍ਰਿਗੇਡ ਵੀ ਚਾਹੀਦੀ ਹੈ, ਇਹਦੇ ਨਾਲ ਲੋਕਲ ਪ੍ਰਸ਼ਾਸਨ ਵੀ ਚਾਹੀਦਾ ਹੈਗਾ, ਇਹਦੇ ਨਾਲ ਇੰਨੇ ਬੰਦੇ ਜਿਹੜੇ ਸਿਕਿਉਰਿਟੀ ਵਾਲੇ ਵੀ ਚਾਹੀਦੇ ਆ। ਪਹਿਲਾਂ ਅਸੀਂ ਗੱਲਾਂ ਜਦੋਂ ਸੱਤਾ ਦੇ ਵਿੱਚ ਨਹੀਂ ਹੁੰਦੇ, ਮੈਂ ਸਿੱਧੇ ਤੌਰ ਤੇ ਕਹਿੰਦਾ ਕਿ ਮੁੱਖ ਮੰਤਰੀ ਭਗਵੰਤ ਮਾਨ ਇਹ ਜ਼ਿਕਰ ਕਰਦੇ ਰਹੇ ਕਿ ਬਾਦਲਾਂ ਤੋਂ ਇੰਨੀ ਸਿਕਿਉਰਿਟੀ ਕਿਸ ਗੱਲ ਦੀ, ਕੈਪਟਨ ਇੰਨੀ ਸਿਕਿਉਰਿਟੀ ਕਿਉਂ ਲੈ ਕੇ ਘੁੰਮਦਾ ਹੈਗਾ। ਹੁਣ ਆਪਣੇ ਕੋਲ ਉਹਨਾਂ ਤੋਂ ਸਭ ਤੋਂ ਜ਼ਿਆਦਾ ਸਿਕਿਉਰਿਟੀ ਇਸ ਵੇਲੇ ਮੁੱਖ ਮੰਤਰੀ ਦੇ ਸਾਹਿਬ ਕੋਲ ਹੈਗੀ ਆ। ਤਾਂ ਇਹ ਪ੍ਰੋਟੋਕੋਲ ਕਿੱਥੋਂ ਆ ਜਾਂਦਾ ਵਿੱਚ? ਫਿਰ ਇਹ ਪ੍ਰੋਟੋਕੋਲ ਦਾ ਬਹਾਨਾ ਕਿਉਂ ਦੇ ਦਿੰਦਾ? ਜਾਂ ਉਸ ਤੋਂ ਪਹਿਲਾਂ ਜਦੋਂ ਸੱਤਾ 'ਚ ਵਿਅਕਤੀ ਨਹੀਂ ਹੁੰਦਾ, ਉਦੋਂ ਗੈਪ ਬੜਾ ਨੇੜੇ ਹੁੰਦਾ, ਉਦੋਂ ਬੰਦਾ ਬੜਾ ਨੇੜੇ ਵਿਚਰਦਾ, ਪਰ ਜਦੋਂ ਇਹ ਚੋਣਾਂ ਆਉਂਦੀਆਂ ਨੇ, ਉਸ ਤੋਂ ਬਾਅਦ ਬੰਦਾ ਜਿੱਤ ਜਾਂਦਾ, ਇਹ ਗੈਪ ਇੰਨਾ ਵੱਡਾ ਕਿਉਂ ਹੋ ਜਾਂਦਾ ਕਿ ਮੁੱਖ ਮੰਤਰੀ ਤੱਕ ਸਿੱਧੀ ਪਹੁੰਚ ਵੀ ਖਤਰਨਾਕ ਲੱਗਣ ਲੱਗ ਪੈਂਦੀ?
ਦੇਖੋ ਜੀ, ਮੇਰਾ ਆਪਣਾ ਤਜਰਬਾ ਹੈ ਕਿ ਮੈਂ ਕਈ ਬੜੇ ਸੀਨੀਅਰ ਲੋਕਾਂ ਨੂੰ ਜਾਣਨਾ, ਚਾਹੇ ਉਹ ਮੰਤਰੀ ਰਹੇ ਜਾਂ ਐਮਪੀ ਐਮਐਲਏ ਰਹੇ, ਪਰ ਮੈਨੂੰ ਇਹ ਪਤਾ ਵੀ ਜਦੋਂ ਉਹ ਪਾਵਰ 'ਚ ਨਹੀਂ ਹੁੰਦੇ ਸੀ ਨਾ, ਉਦੋਂ ਤਾਂ ਮੈਂ ਆਰਾਮ ਨਾਲ ਉਹਨਾਂ ਨੂੰ ਮਿਲ ਸਕਦਾ ਸਾਂ, ਪਰ ਜਦੋਂ ਉਹ ਪਾਵਰ 'ਚ ਹੁੰਦੇ ਸਨ ਨਾ, ਮੈਨੂੰ ਵੀ ਮੇਰਾ ਖਿਆਲ ਆ ਬੜਾ ਟਾਈਮ ਲੱਗਦਾ ਸੀ, ਮਹੀਨਾ ਮਹੀਨਾ ਉਹਨਾਂ ਨਾਲ ਗੱਲਾਂ ਬਾਤਾਂ ਕਰਨ ਦੇ ਬਾਅਦ ਹੀ ਮੁਲਾਕਾਤ ਹੁੰਦੀ ਸੀ, ਨਹੀਂ ਸੀ ਮੁਲਾਕਾਤ ਹੁੰਦੀ।
ਹੂੰ
ਦੇਖੋ, ਇਹ ਇੱਕ ਤਾਂ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਪਾਵਰ ਜਿਹੜੀ ਹੈ ਨਾ, ਉਹ ਕਰਪਟਸ ਐਬਸੋਲੂਟਲੀ।
ਜੀ।
ਇੱਕ ਉਹ ਮੁਹਾਵਰਾ ਹੈ ਕਿ ਤੋ absolute power corrupts ਐਬਸੋਲੂਟਲੀ।
ਹੂੰ absolute power corrupts the person. ਜੀ ਜੀ।
ਹੁਣ ਜਦੋਂ ਬੰਦੇ ਦੇ ਵਿੱਚ ਇਹ ਨਸ਼ਾ ਜਿਹੜਾ ਨਾ, ਇਹ ਨਸ਼ਾ ਕਈ ਚੀਜ਼ਾਂ ਨੂੰ, ਆਮ ਆਦਮੀ ਨੂੰ, ਆਮ ਆਦਮੀ ਦੀਆਂ ਪ੍ਰੋਬਲਮ ਨੂੰ, ਆਮ ਆਦਮੀ ਦੇ ਜਿਹੜੇ ਮੁੱਦੇ ਨੇ, ਹੁਣ ਮੰਤਰੀ ਨੂੰ ਜਾਂ ਐਮਐਲਏ ਨੂੰ ਜਾਂ ਦੂਜੇ ਨੂੰ ਜਾਂ ਪੈਸੇ ਵਾਲੇ ਨੂੰ ਕੀ ਪਤਾ ਵੀ ਪਾਣੀ ਦੀ ਬੂੰਦ ਦੀ ਕੀ ਕੀਮਤ ਹੈ?
ਹੂੰ ਜੀ।
ਉਹਨੂੰ ਕੀ ਪਤਾ ਵੀ ਜੇ ਬਿਜਲੀ ਚਲੀ ਜਾਏ ਤੇ ਕੀ ਫਰਕ ਪੈਂਦਾ? ਹੁਣ ਬਿਜਲੀ ਉਹਨਾਂ ਦੇ ਕਦੇ ਜਾਂਦੀ ਨਹੀਂ, ਉਹਦਾ ਜਿਹੜੇ ਤੇ ਉਹ ਏਅਰ ਕੰਡੀਸ਼ਨ, ਸੈਂਟਰਲੀ ਏਅਰ ਕੰਡੀਸ਼ਨ ਘਰ ਨੇ, ਉੱਥੇ ਤਾਂ ਬਿਜਲੀ ਜਾਣੀ ਨਹੀਂ।
ਹੂੰ ਹੂੰ ਜੀ।
ਉਹ ਬੰਦੇ ਨੂੰ ਕੀ ਪਤਾ ਵੀ ਬਿਜਲੀ ਚਲੀ ਜਾਏ, 6 ਘੰਟੇ ਤੁਸੀਂ ਕੱਟ ਲਾ ਦਿਓ ਤੇ ਉਹਦੇ ਨਾਲ ਕੀ ਫਰਕ ਪੈਂਦਾ?
ਹੂੰ
ਜਾਂ ਜੇ ਬਿਜਲੀ ਨਹੀਂ ਦਿੰਦੇ ਤੇ ਮੋਟਰ ਦਾ ਪਾਣੀ ਨਹੀਂ ਆਉਂਦਾ, ਤੇ ਆਮ ਗਰੀਬ ਕਿਸਾਨ ਜਿਹਦੀ 2 ਏਕੜ ਜ਼ਮੀਨ ਹੈ, ਉਹ ਜੇ ਪਾਣੀ ਨਹੀਂ ਦੇ ਸਕਦਾ ਤੇ ਉਹਦੀ ਫਸਲ ਖਰਾਬ ਹੋ ਜਾਂਦੀ ਹੈ। ਇਹਨਾਂ ਚੀਜ਼ਾਂ ਦਾ ਉਹਨੂੰ ਪਤਾ ਨਹੀਂ। ਇਸ ਕਰਕੇ ਉਹ ਡਿਸਕਨੈਕਟ ਜਿਹੜਾ ਨਾ ਵੱਧਦਾ ਜਾ ਰਿਹਾ। ਜਿੰਨੀਆਂ ਸਹੂਲਤਾਂ ਜ਼ਿਆਦਾ, ਦੋ ਕਲਾਸਾਂ ਨੇ, ਇੱਕ ਤੇ ਆਮ ਕਲਾਸ ਹੈ ਸਾਡੇ ਵਰਗੀ, ਮਿਡਲ ਕਲਾਸ ਜਾਂ ਲੋਅਰ ਮਿਡਲ ਕਲਾਸ, ਜਾਂ ਦੂਜਾ ਗਰੀਬ ਆਦਮੀ ਜਿਹੜਾ ਲਾ ਅਬਾਈਡਿੰਗ ਸਿਟੀਜ਼ਨ ਹੈ, ਉਹ ਚਾਹੁੰਦਾ ਹੈ ਵੀ ਮੈਂ ਆਪਣੀ ਇੱਕ ਅੱਛੀ ਕੁਆਲਿਟੀ ਦੀ ਜ਼ਿੰਦਗੀ ਜੀਵਾਂ ਆਰਾਮ ਦੇ ਨਾਲ, ਸ਼ਾਂਤੀ ਦੇ ਨਾਲ, ਵਿਦਆਊਟ ਐਨੀਥਿੰਗ, ਔਰ ਮੈਨੂੰ ਬੇਸਿਕ ਸਹੂਲਤਾਂ ਮਿਲਦੀਆਂ ਰਹਿਣ। ਸਾਫ ਸੁਥਰਾ ਪੀਣ ਦਾ ਪਾਣੀ ਨਹੀਂ ਮਿਲਦਾ 70-80% ਇੰਡੀਅਨਸ ਨੂੰ, ਤੇ ਬਾਕੀ ਤੇ ਗੱਲਾਂ ਦੱਸੋ। Clean drinking water is a luxury. ਤੁਸੀਂ ਅੱਜ ਦੇਖੋ ਦਿੱਲੀ ਦੇ ਵਿੱਚ ਜਾਂ ਹੋਰ ਜਗ੍ਹਾ ਦੇ ਵਿੱਚ ਕੀ ਮਾਰੋ ਮਾਰ ਹੋਈ ਹੈ, ਇੱਕ ਇੱਕ ਬੂੰਦ ਪਾਣੀ ਵਾਸਤੇ ਲੋਕੀ ਜਿਹੜੇ ਲੜ ਤੇ ਮਰ ਰਹੇ ਨੇ। ਇਹੋ ਜਿਹੇ ਦੇਸ਼ ਦੇ ਵਿੱਚ ਜਿਹੜਾ ਗਰੀਬੀ ਦਾ ਲੈਵਲ ਇੰਨਾ ਲੈਵਲ ਹੈ, ਉਹਦੇ ਚ ਜਿਹੜੇ ਇਹ ਲੈਵਿਸ਼ 8-8, 10-10 ਗੱਡੀਆਂ 'ਚ ਘੁੰਮਦੇ ਨੇ ਤੇ 4-4, 5-5 ਏਕੜ ਦੇ ਘਰਾਂ ਦੇ ਵਿੱਚ ਰਹਿੰਦੇ ਨੇ ਔਰ ਇੰਨੇ ਆਲੀਸ਼ਾਨ ਉਹਨਾਂ ਦਾ ਲਾਈਫ ਸਟਾਈਲ ਹੈ, ਉਹ ਉਹਦੇ ਨਾਲ ਕਨੈਕਟ ਕਿਵੇਂ ਹੋ ਸਕਦਾ ਆਮ ਆਦਮੀ ਦਾ? ਇਸ ਕਰਕੇ ਆਮ ਆਦਮੀ ਤੇ ਲੀਡਰਸ਼ਿਪ ਜਿਹੜੇ ਸੱਤਾ ਦੇ ਵਿੱਚੋਂ ਕੱਢਦੇ ਨੇ, ਔਰ ਹਰ ਕੋਈ ਤੁਸੀਂ ਦੇਖ ਲਓ ਵੀ 99% ਜਿਹੜੇ ਪੋਲੀਟੀਸ਼ੀਅਨ ਨੇ, ਉਹ 5 ਸਾਲਾਂ ਦੇ ਵਿੱਚ ਉਹਨਾਂ ਦੀ ਆਮਦਨ ਕਿੰਨੀ ਵੱਧ ਜਾਂਦੀ ਹੈ, ਉਹ ਹੋਰ ਅਮੀਰ ਹੁੰਦੇ ਜਾਂਦੇ ਨੇ, ਗਰੀਬ ਜਿਹੜਾ ਹੋਰ ਗਰੀਬ ਹੁੰਦਾ ਜਾਂਦਾ। ਇਹ ਸਾਡਾ ਦੇਸ਼ ਇੱਕ ਇਹੋ ਜਿਹੀ ਐਗਜ਼ਾਮਪਲ ਹੈ ਜਿੱਥੇ ਮੈਕਸਿਮਮ ਬਿਲੀਅਨਰ ਇੱਕ ਸਾਲ 'ਚ ਇਨਇਕੁਐਲਿਟੀ ਇੰਨੀ ਵੱਡੀ ਹੈ ਕਿ ਮੈਕਸਿਮਮ ਬਿਲੀਅਨਰ ਵੀ ਐਡ ਹੁੰਦੇ ਨੇ ਤੇ ਪਾਵਰਟੀ ਦਾ ਜਿਹੜਾ ਉਹ ਵੀ ਵੱਧਦਾ ਜਾਂਦਾ। ਹੁਣ ਆ ਜਿਹੜੀ ਜਾਬਲੈਸਨੈਸ ਜਿਹੜੀ ਹੈ, ਉਹਦੀ ਗਰੋਥ ਜਿਹੜੀ ਹੈ, ਜਾਬਲੈਸ ਗਰੋਥ ਜਿਹੜੀ, ਜੀਡੀਪੀ ਸਾਡੀ 7 ਹੋ ਗਈ, ਇਹ ਉਹ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨਾ ਇਨਇਕੁਐਲਿਟੀ ਨੂੰ ਹੋਰ ਵਧਾਉਂਦੀਆਂ ਨੇ। ਤੇ ਸੋ ਇੱਕ ਗੱਲ ਤੇ ਇਹ ਹੈ, ਮੈਂ ਸਮਝਦਾ ਕਿ ਡੈਮੋਕ੍ਰੇਸੀ ਦਾ ਨੁਕਸਾਨ ਹੋਇਆ ਇਹਨਾਂ ਇਲੈਕਸ਼ਨਾਂ ਨਾਲ। ਦੂਜੀ ਮੈਂ ਸਮਝਦਾ ਵੀ ਇਹ ਰਾਜਨੀਤੀ ਹੋਈ ਹੈ ਗਰੰਟੀਜ਼ ਤੇ ਫਰੀਬੀਜ਼ ਦਾ ਕੰਪੀਟੀਸ਼ਨ। ਮੈਂ ਆਹ ਗਰੰਟੀ ਦੇਣਾ, ਤੁਸੀਂ, ਮੈਂ ਫਿਰ ਆਹ ਗਰੰਟੀ ਦੇਣਾ, ਉਹਨੇ ਕੱਢਿਆ ਆਪਣਾ ਮੈਨੀਫੈਸਟੋ, ਉਹਦੇ ਚ ਆਹ ਗੱਲ ਆਈ, ਇਹਨਾਂ ਨੇ ਕਿਹਾ ਵੀ ਇਹਨੇ ਪਹਿਲਾਂ ਕੱਢ ਲਿਆ, ਇਹਨੇ ਆਹ ਕਿਹਾ, ਮੈਂ ਹੁਣ ਇਹਨੂੰ ਆਹ ਕਰ ਦਿਆਂ। So competition of guarantees and freebies, ਉਹਦਾ ਇੱਕ ਕੰਪੀਟੀਸ਼ਨ ਜਿਹੜਾ ਨਾ ਉਹ ਬਹੁਤ ਵੱਡਾ ਇੱਕ ਮੁੱਦਾ ਬਣ ਕੇ ਆਇਆ।
ਬਿਲਕੁਲ, ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਨੇ ਪਹਿਲਾਂ Punjab ਦੇ ਵਿੱਚ ਗਰੰਟੀਆਂ ਦੇਣੀਆਂ ਸ਼ੁਰੂ ਕੀਤੀਆਂ ਤੇ ਹੁਣ ਅੱਜ ਕੱਲ੍ਹ ਅਸੀਂ ਇਹ ਨਾਅਰਾ ਸੁਣ ਰਹੇ ਕਿ ਮੋਦੀ ਕੀ ਗਰੰਟੀ ਹੈ। ਤਾਂ ਇਹ ਗਰੰਟੀਆਂ ਦਾ ਮੈਨੂੰ ਲੱਗਦਾ ਕਿ ਆਪਣੇ ਆਪ ਦੇ ਵਿੱਚ ਦਾਅਵਾ ਕਰਨਾ ਤੇ ਲੋਕਾਂ ਦੇ ਨਾਲ ਅਸਲ ਮੁੱਦਿਆਂ ਤੇ ਉਹਨਾਂ ਦੇ ਨਾਲ ਖੜਨਾ, ਇਹ ਇਹਨਾਂ 'ਚ ਬੜਾ ਫਰਕ ਆ ਜਾਂਦਾ ਇਹਨਾਂ ਦੋਹਾਂ ਚੀਜ਼ਾਂ।
ਦੇਖੋ ਹਰਦੀਪ ਜੀ, ਮੋਦੀ ਦੀ ਸਰਕਾਰ ਦੀ ਗਰੰਟੀ ਤਾਂ ਬੰਦਾ ਸਮਝਦਾ ਹੀ ਹੈ। ਮੋਦੀ ਦੀ ਗਰੰਟੀ ਜਿਹੜੀ ਹੈ ਨਾ, it speaks of arrogance. ਇਹਦੇ 'ਚ ਮੈਂ ਆਪਣੀ ਪਰਸਨਲ ਗਰੰਟੀ ਦੇ ਕੇ ਕਹਾਂ ਕਿ ਮੈਂ ਆਹ ਕਰ ਦਿਆਂਗਾ, ਯਾਰ, ਮੈਂ ਜੇ 10,000 ਕਰੋੜ ਰੁਪਈਆ ਗਵਰਨਮੈਂਟ ਦੇ ਖਜ਼ਾਨੇ ਚੋਂ, ਜਿਹੜਾ ਗਵਰਨਮੈਂਟ ਦਾ ਪੈਸਾ ਹੈ, ਜੋ ਇਹ ਕਿਸੇ ਕੰਮ ਵਾਸਤੇ, ਵੈਲਫੇਅਰ ਦੇ ਕੰਮ ਵਾਸਤੇ ਲਾਇਆ, ਤੇ ਉਹਦੇ 'ਚ ਮੇਰੀ ਗਰੰਟੀ ਕਿੱਥੋਂ ਆ ਗਈ? ਮੈਂ ਕੌਣ ਆ? ਐਕਚੁਅਲੀ ਜਦੋਂ ਆਦਮੀ ਐਰੋਗੈਂਟ ਹੋ ਜਾਂਦਾ ਨਾ, ਜਦੋਂ ਉਹਦੇ 'ਚ ਹਉਮੈ ਆ ਜਾਂਦੀ ਹੈ, ਸਿੱਖ ਧਰਮ ਦਾ ਬੇਸਿਸ ਜਿਹੜਾ ਨਾ, ਉਹ ਹਉਮੈ ਨੂੰ ਨਹੀਂ ਮੰਨਦਾ। ਅਸੀਂ ਤਾਂ ਹਿਊਮਿਲਿਟੀ ਦੇ ਉੱਤੇ ਵਿਸ਼ਵਾਸ ਕਰਨੇ ਆ। ਤੇ ਜਦੋਂ ਤੁਸੀਂ ਆਪਣੀ ਗਰੰਟੀ, ਪਰਸਨਲ ਗਰੰਟੀਆਂ ਨਹੀਂ ਹੁੰਦੀਆਂ ਗਵਰਨਮੈਂਟਾਂ ਦੇ ਵਿੱਚ, ਤਾਂ ਗਵਰਨਮੈਂਟ ਦੀ ਗਰੰਟੀ ਤੇ ਹੋ ਸਕਦੀ ਹੈ ਕਿ ਗਵਰਨਮੈਂਟ ਕੰਮ ਕਰੇਗੀ। ਤੁਹਾਡੀ ਪਰਸਨਲ ਗਰੰਟੀ ਤੇ ਇਹ ਵੀ ਨਹੀਂ ਵੀ ਕੱਲ੍ਹ ਨੂੰ ਤੁਸੀਂ ਹੈ ਹੋ ਕਿ ਨਹੀਂ ਹੋ। ਜੇ 10, 20, 50, 100 ਐਮਪੀ ਇੱਧਰ ਉੱਧਰ ਹੋ ਜਾਏ ਤੇ ਮੋਦੀ ਜੀ ਉਹਦੇ ਬਾਅਦ ਪ੍ਰਧਾਨ ਮੰਤਰੀ ਨਹੀਂ ਰਹੇ ਤੇ ਗਰੰਟੀ ਕਿੱਥੇ ਗਈ? ਸੋ ਮੈਂ ਸਮਝਣਾ ਵੀ ਇਹੋ ਜਿਹੀਆਂ ਜਿਹੜੀਆਂ ਗਰੰਟੀ ਤੇ ਫ੍ਰੀਬੀ ਦੇ ਜਿਹੜੇ ਐਲਾਨ ਕੀਤੇ ਜਾਂਦੇ ਨੇ, ਇਹਦੇ ਉੱਤੇ ਕਾਨੂੰਨ ਹੋਣਾ ਚਾਹੀਦਾ ਹੈ ਵੀ ਜੇ ਉਹ ਬ੍ਰੀਚ ਆਫ ਟਰਸਟ ਹੁੰਦਾ ਹੈ, ਜੇ ਉਹ ਗੱਲਾਂ ਨੂੰ ਬਾਅਦ ਚ ਪੂਰੀਆਂ ਨਹੀਂ ਕਰਦੇ ਆਪਣੇ ਮੈਨੀਫੈਸਟੋ ਨੂੰ, ਤੇ ਕੋਈ ਨਾ ਕੋਈ ਲੀਗਲ ਐਕਸ਼ਨ ਉਹਨਾਂ ਉੱਤੇ ਲਾਇਆ ਜਾਏ ਵੀ ਤੁਸੀਂ ਝੂਠ ਕੀਤਾ, ਝੂਠ ਬੋਲਿਆ। ਦੇਖੋ ਨਾ, ਜਦੋਂ ਤੁਸੀਂ ਬੋਲਦੇ ਹੋ ਮੈਨੂੰ, ਲਾ ਤੇ ਇਹ ਕਹਿੰਦਾ ਹੈ ਵੀ ਜ਼ਬਾਨੀ ਵੀ ਤੁਸੀਂ ਮੈਨੂੰ ਕਹਿ ਨਾ ਵੀ ਮੈਂ ਤੁਹਾਨੂੰ ਯਾਰ 500 ਰੁਪਇਆ ਦੇਣਾ, ਤੇ ਜੇ ਮੈਂ ਨਾ ਦਿਆਂ ਨਾ ਤੇ ਫਿਰ ਵੀ ਬ੍ਰੀਚ ਆਫ ਟਰਸਟ ਹੋ ਗਿਆ। ਉੱਥੇ ਤੁਸੀਂ ਕਹਿੰਦੇ ਹੋ ਮੈਂ ਤੈਨੂੰ ਆਹ ਕਰਾਂਗਾ, ਆਹ ਕਰਾਂਗਾ, ਆਹ ਕਰਾਂਗਾ, ਉਹਦੇ ਬਾਅਦ ਤੁਸੀਂ ਮੁੱਕਰ ਜਾਂਦੇ ਹੋ, ਨਹੀਂ ਕਰਦੇ। ਹਾਲਾਤ ਦਾ ਉਹ ਦੇ ਦਿਓ, ਕੋਈ ਵੀ ਕਰ ਲਓ, ਉਦੋਂ ਤੁਸੀਂ ਨਹੀਂ ਕਰਦੇ, ਫਿਰ ਇਹ ਬ੍ਰੀਚ ਆਫ ਟਰਸਟ ਨਹੀਂ ਹੈ? ਜੇ ਬ੍ਰੀਚ ਆਫ ਟਰਸਟ ਹੈ ਤੇ ਉਹਨੂੰ ਲੀਗਲੀ ਉਹਦੇ ਉੱਤੇ ਐਕਸ਼ਨ ਹੋਣਾ ਚਾਹੀਦਾ ਬੰਦੇ ਦੇ ਉੱਤੇ ਵੀ ਤੂੰ ਇਹ ਕਿਉਂ ਨਹੀਂ ਕੀਤਾ, ਤੂੰ ਕਿਉਂ ਕਿਹਾ ਸੀ ਕਿ, ਜਾਂ ਉਹ ਐਕਸਪਲੇਨ ਕਰੇ ਕਿ ਮੈਂ ਇਸ ਤਰ੍ਹਾਂ ਕਰਾਂਗਾ। ਉਹ ਜੇ ਇਸੀ ਸੋ ਇਹਦੇ 'ਚ ਮੇਰਾ ਖਿਆਲ ਹੈ ਸਾਡੀ ਜੁਡੀਸ਼ਰੀ ਨੂੰ ਇੱਕ ਇਹਦਾ ਸੂਓ ਮੋਟੋ ਲੈ ਕੇ ਐਕਸ਼ਨ, ਇਹਦੇ ਉੱਤੇ ਕੋਈ ਨਾ ਕੋਈ ਲਾਅ ਬਣਨਾ ਚਾਹੀਦਾ ਹੈ ਵੀ ਲੀਡਰ ਇਹ ਡਿਸੈਪਟਿਵ ਜਿਹੜੀਆਂ ਹੁੰਦੀਆਂ ਨੇ ਐਡਵਰਟੀਜ਼ਮੈਂਟ ਡਿਸੈਪਟਿਵ, ਜੋ ਮਰਜ਼ੀ ਕਹੀ ਜਾਣਾ ਮੈਂ ਆਹ ਕਰ ਦਿਆਂਗਾ, ਰੋਜ਼ ਉਲਟੀਆਂ ਸਿੱਧੀਆਂ ਐਡਵਰਟੀਜ਼ਮੈਂਟ, ਲੱਖਾਂ ਕਰੋੜਾਂ ਰੁਪਏ ਖਰਚ ਕਰੀ ਜਾਂਦੇ ਹੋ ਐਡਵਰਟੀਜ਼ਮੈਂਟ ਤੇ, ਕਾਹਦੇ ਵਾਸਤੇ? ਝੂਠ ਬੋਲਣ ਵਾਸਤੇ। ਝੂਠ ਬੋਲਣ ਦੇ ਉੱਤੇ ਤੁਸੀਂ ਆਮ ਆਦਮੀ ਦਾ ਪੈਸਾ ਜਿਹੜਾ ਤਬਾਹ ਕਰੀ ਜਾ ਰਹੇ ਹੋ।
ਵੈਸੇ ਕਰਨਲ ਸਾਹਿਬ, ਤੁਸੀਂ ਇਹ ਮੰਨਦੇ ਹੋ ਕਿ ਅੱਗੇ ਜਦੋਂ ਚੋਣਾਂ ਹੁੰਦੀਆਂ ਸੀਗੀਆਂ ਤਾਂ ਚੋਣ ਕਮਿਸ਼ਨ ਦਾ ਇਹ ਫਰਜ਼ ਹੁੰਦਾ ਸੀਗਾ, ਹਰ ਵਾਰੀ ਫਰਜ਼ ਰਿਹਾ ਕਿ ਵੱਧ ਤੋਂ ਵੱਧ ਲੋਕਾਂ ਨੂੰ ਇਹ ਭਰੋਸਾ ਦੇਣਾ ਕਿ ਤੁਸੀਂ ਵੱਧ ਤੋਂ ਵੱਧ ਵੋਟ ਦਾ ਇਸਤੇਮਾਲ ਕਰੋ, ਮਤ ਦਾ ਦਾਨ ਕਰੋ, ਕਿਉਂਕਿ ਇਸ ਦੇ ਨਾਲ ਹੀ ਤੁਹਾਡੀ ਅੱਗੇ ਜ਼ਿੰਦਗੀ ਜਿਹੜੀ ਹੈ ਉਹ ਸਿੱਧੇ ਤੌਰ ਤੇ ਨਿਰਭਰ ਕਰੂਗੀ, ਕਨੈਕਟ ਹੁੰਦੀ ਹੈ, ਤੁਸੀਂ ਮੰਨੋ ਚਾਹੇ ਨਾ ਮੰਨੋ। ਕਹਿੰਦੇ ਕਿ ਪੋਲਿਟਿਕਸ ਦੇ ਵਿੱਚ ਬੜੇ ਮਹਾਨ ਲੋਕਾਂ ਨੇ ਇਹ ਗੱਲ ਆਖੀ ਹੈ ਕਿ ਪੋਲਿਟਿਕਸ ਦੇ ਵਿੱਚ ਤੁਸੀਂ ਧਿਆਨ ਦਿਓ ਨਾ ਦਿਓ, ਪਰ ਪੋਲਿਟਿਕਸ ਤੁਹਾਡੇ ਵਿੱਚ ਧਿਆਨ ਦਿੰਦੀ ਹੈ, ਕਿਉਂਕਿ ਤੁਸੀਂ ਉਹਨਾਂ ਦੇ ਲਈ ਇੱਕ ਨੰਬਰ ਵਜੋਂ ਕਾਊਂਟ ਹੁੰਦੇ ਹੈਗੇ ਆ। ਪਰ ਜਦੋਂ ਇਦਾਂ ਦੇ ਹਾਲਾਤ ਨੇ, ਜਦੋਂ ਅਸੀਂ ਕਹਿ ਰਹੇ ਹਾਂ ਕਿ ਪ੍ਰਸ਼ਾਸਨ ਤੇ ਜ਼ਿੰਮੇਵਾਰੀ ਹੁੰਦੀ ਹੈ ਕਿ ਵੱਧ ਤੋਂ ਵੱਧ ਲੋਕ ਵੋਟ ਪਾਉਣ, ਪਰ ਲੱਗਦਾ ਕਿ ਲੋਕਾਂ ਦੇ ਅੰਦਰ ਉਹ ਫੌਕ ਤੋਂ ਫੀਅਰ ਵਾਲਾ ਕੰਮ ਹੋ ਗਿਆ, ਉਹਨਾਂ ਦੇ ਅੰਦਰ ਡਰ ਦਾ ਮਾਹੌਲ ਹੈਗਾ ਇਸ ਵੇਲੇ, ਉਸ ਤਰੀਕੇ ਨਾਲ ਖੁੱਲ੍ਹ ਕੇ ਨਹੀਂ ਵੋਟ ਪਾ ਰਹੇ?
ਬਿਲਕੁਲ, ਮੈਂ ਕਹਿੰਦਾ ਵੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਜਿਹੜਾ ਉਹਦਾ ਕੰਮ ਸੀ ਇਨਸਪਾਇਰ ਕਰਨਾ, ਮੋਟੀਵੇਟ ਕਰਨਾ ਲੋਕਾਂ ਨੂੰ, ਹੋਰ ਲੋਕਾਂ ਨੂੰ ਲਿਆਉਣਾ, ਉਹਦੇ 'ਚੋਂ ਬੁਰੀ ਤਰ੍ਹਾਂ ਫੇਲ ਹੋ ਗਏ ਨੇ, ਕਿਉਂਕਿ ਉਹਨਾਂ ਦੀ ਨਿਰਪੱਖਤਾ ਦੇ ਉੱਤੇ ਸਿੱਧੇ ਸਵਾਲ ਕੀਤੇ ਜਾ ਰਹੇ ਨੇ। ਔਰ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਆਪਣਾ ਨਿਰਪੱਖ ਹੋ ਕੇ ਬਿਨਾਂ ਕਿਸੇ ਬਾਇਸ ਦੇ ਰੋਲ ਨਹੀਂ ਨਿਭਾਇਆ। ਇਹਦੇ ਉੱਤੇ ਇੰਨਾ ਕੁਝ ਹੈ ਕਿ ਮੈਂ ਕਹਿੰਦਾ ਵੀ ਜੇ ਗਵਰਨਮੈਂਟ ਕੋਈ ਹੋਰ ਬਣਦੀ ਹੈ ਤੇ ਪਹਿਲਾ ਕੰਮ ਉਹਨਾਂ ਨੂੰ ਕਰਨਾ ਹੀ ਇਹੀ ਚਾਹੀਦਾ ਹੈ ਵੀ ਇਹਨਾਂ ਨੂੰ ਡਿਸਮਿਸ ਕਰੋ, ਇਹਨਾਂ ਨੂੰ ਕੱਢੋ ਕਿ they are not suitable. ਜਦੋਂ ਇੱਕ ਬਿਊਰੋਕਰੈਟ, ਇਹ ਸਾਰੇ ਬਿਊਰੋਕਰੈਟ ਨੇ ਤਿੰਨੋਂ ਦੇ ਤਿੰਨੇ, ਔਰ ਮੈਂ ਸੰਧੂ ਸਾਹਿਬ ਬਾਰੇ ਕੋਈ ਜਿਹੜੇ ਜਾਣਦੇ ਨੇ ਉਹਨੂੰ, ਉਹਨਾਂ ਨੇ ਮੈਨੂੰ ਕਿਹਾ ਵੀ ਕਿ ਬੜਾ ਬ੍ਰਾਈਟ ਤੇ ਬੜਾ ਵਧੀਆ ਅਫਸਰ ਹੈ ਤੇ ਜੀ ਬੜਾ ਇਹ ਹੈ ਉਹ ਹੈ। ਚਲੋ, ਉਹ ਗੱਲਾਂ ਠੀਕ ਨੇ, ਉਹ ਉਹਨਾਂ ਦਾ ਪਰਸਨਲ ਓਪੀਨੀਅਨ ਹੋ ਸਕਦਾ ਕਿਉਂਕਿ ਉਹਨੂੰ ਜਾਣਦੇ ਨੇ, ਪਰ ਮੈਂ ਕਹਿੰਦਾ ਵੀ ਇਹ ਤਾਂ ਇਹਦੇ ਚ ਉਹਨਾਂ ਦਾ ਕਿਰਦਾਰ, ਉਹਨਾਂ ਦਾ ਕਰੈਕਟਰ, ਬੋਲਣ ਦੀ ਹਿੰਮਤ ਹੀ ਨਹੀਂ। They don't have a spine. ਬਈ ਇਹ ਫਲੈਕਸੀਬਲ ਸਪਰਿੰਗ ਲੱਗਾ ਹੁੰਦਾ ਨਾ, ਜਦੋਂ ਜਿੱਥੇ ਦਿਲ ਕਰੇ ਕਿਸੇ ਨੇ ਮਾੜਾ ਜਿਹਾ ਕੀਤਾ ਤੇ ਝੁਕ ਗਏ। ਤੁਸੀਂ what is this? ਕੀ ਲੈਣਾ ਤੁਸੀਂ? ਵੀ ਤੁਸੀਂ ਆਪਣੇ ਜੋ ਤੁਹਾਡਾ ਰੋਲ ਤੇ ਰਿਸਪੌਂਸਿਬਿਲਟੀ ਜਿਹੜੀ ਤੁਹਾਨੂੰ ਦਿੱਤੀ ਗਈ ਹੈ, ਉਹਨੂੰ ਐਬਸੋਲੂਟਲੀ ਆਨੈਸਟੀ ਦੇ ਨਾਲ, ਆਪਣੀ ਪ੍ਰੋਫੈਸ਼ਨਲ ਇੰਟੈਗ੍ਰਿਟੀ ਰੱਖਦਿਆਂ ਹੋਇਆ ਤੁਸੀਂ ਉਹਨਾਂ ਨੂੰ ਨਿਭਾਓ। ਔਰ ਮੈਨੂੰ ਇਹ ਸ਼ਰਮ ਆਉਂਦੀ ਹੈ ਕਹਿੰਦਿਆਂ ਹੋਇਆਂ ਕਿ ਬਈ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਐਤਕਾ ਵਾਰੀ ਆਪਣੀ ਰੋਲ ਤੇ responsibility with professional integrity unbiased ਤਰੀਕੇ ਨਾਲ ਨਹੀਂ ਨਿਭਾਈ। ਇਹਦੇ ਚਾਹ ਐਗਜ਼ਾਮਪਲ ਨੇ, ਬੜੀ ਦੁਨੀਆ ਕੋਲ ਐਗਜ਼ਾਮਪਲ ਨੇ। ਮੈਂ ਸਮਝਦਾ ਵੀ ਸਿਆਣੇ ਲੋਕ ਜਿਹੜੇ ਨੇ, ਵਕੀਲ ਜਿਨ੍ਹਾਂ ਕੋਲ ਹਿੰਮਤ ਹੈ ਜਾਂ ਜਿਨ੍ਹਾਂ ਕੋਲ ਮੀਨਸ ਨੇ ਜਾਂ ਜਿਨ੍ਹਾਂ ਕੋਲ ਪੈਸੇ ਨੇ, ਉਹਨਾਂ ਨੂੰ ਇਹਨਾਂ ਚੀਜ਼ਾਂ ਨੂੰ ਇਕੱਠਿਆ ਕਰਕੇ ਐਜ਼ ਅ ਪ੍ਰੂਫ ਇਹ ਕਿਧਰੇ ਚੈਲੰਜ ਵੀ ਕਰਨਾ ਚਾਹੀਦਾ ਉਹਨਾਂ ਦਾ ਵੀ what have you done, why have you done like that? ਸੋ ਇਹ ਇੱਕ ਤਾਂ ਇਲੈਕਸ਼ਨ ਕਮਿਸ਼ਨ ਦਾ ਰੋਲ ਜਿਹੜਾ ਬੜਾ ਬਾਇਸਡ ਤੇ ਬੜਾ ਗਲਤ ਰਿਹਾ। ਇਸ ਕਰਕੇ ਲੋਕੀ ਇਨਸਪਾਇਰ ਵੀ ਨਹੀਂ ਹੋਏ। ਲੋਕਾਂ ਨੂੰ ਪਤਾ ਹੈ ਵੀ ਕੋਈ ਮਤਲਬ ਨਹੀਂ ਇਹਨਾਂ ਇਲੈਕਸ਼ਨਾਂ ਦਾ, ਜੋ ਹੋਣਾ ਉਹ ਹੋਣਾ ਹੀ ਹੈ। ਠੀਕ ਹੈ ਨਾ?
ਇਹ ਸਰ ਇੱਕ ਬੜੀ ਅਹਿਮ ਚੀਜ਼ ਹੈ ਇਸ ਪੂਰੇ ਮਾਹੌਲ ਦੇ ਦੌਰਾਨ, ਜਿੱਦਾਂ ਤੁਸੀਂ ਥੋੜਾ ਜਿਹਾ ਜ਼ਿਕਰ ਕਰ ਰਹੇ ਸੀਗੇ ਕਿ ਇਦਾਂ ਦਾ ਸਮਾਂ ਵੀ ਸੀਗਾ ਕਿ ਜਦੋਂ ਮੁੱਖ ਮੰਤਰੀ ਦੀ ਅਸੀਂ ਗੱਲ ਕਰਦੇ, ਮੰਤਰੀ ਦੀ ਚਲੋ ਦੂਰ ਦੀ ਗੱਲ ਹੈ, ਕਿ ਬੰਦਾ ਸਿੱਧਾ ਜਾ ਕੇ ਕਿਤੇ ਮੁਲਾਕਾਤ ਕਰ ਬੈਠਦਾ ਸੀਗਾ ਵੀ ਹਾਂ ਮੰਤਰੀ ਸਾਹਿਬ, ਇਹ ਗੱਲ ਆ, ਅਸੀਂ ਇਸੇ ਇਲਾਕੇ ਤੋਂ ਆਏ ਹਾਂ, ਸਾਡਾ ਆਹ ਮਸਲਾ। ਉਹ ਉੱਥੇ ਕਈ ਵੇਲੇ ਬੈਠੇ ਬੈਠੇ, ਖੜੇ ਖੜੇ ਗੱਲ ਵੀ ਸੁਣ ਲੈਂਦੇ ਸੀਗੇ। ਪਰ ਉਹ ਡਾਇਲੋਗ ਦਾ ਡਿਫਰੈਂਸ ਜਿਹੜਾ ਵੱਧਦਾ ਜਾ ਰਿਹਾ ਹੈਗਾ, ਮੰਨਦੇ ਹੋ ਕਿ ਇਹ ਫਿਰ ਸਿੱਧਾ ਖਤਰਾ ਡੈਮੋਕ੍ਰੇਸੀ ਨੂੰ ਹੈਗਾ? ਉਹ ਪਬਲਿਕ ਤੇ ਆਮ ਜਨਤਾ ਤੇ ਨੇਤਾ ਦੇ ਵਿੱਚ ਜਦੋਂ ਡਾਇਲੌਗ ਨਹੀਂ ਹੋਊਗਾ ਉਸ ਤਰੀਕੇ ਨਾਲ, ਅੱਜ ਕੱਲ੍ਹ ਅਸੀਂ ਦੇਖਦੇ ਹਾਂ ਕਿ ਮੰਤਰੀ ਜਿਹੜਾ ਹੈਗਾ ਉਹ ਕਿਸੇ ਇੱਕ ਨਿਰਧਾਰਿਤ ਥਾਂ ਹੁੰਦੀ ਹੈ, ਉੱਥੇ ਬੰਦੇ ਇਕੱਠੇ ਹੁੰਦੇ ਨੇ, ਹਲਾ ਲਾ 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 ਕਰਦੇ ਨੇ। ਉੱਥੇ ਆਮ ਲੋਕ ਤਾਂ ਆ ਨਹੀਂ ਸਕਦੇ, ਉਹ ਪਾਰਟੀ ਵਰਕਰ ਹੀ ਆਲੇ ਦੁਆਲੇ ਹੁੰਦੇ ਨੇ ਇੰਨੇ ਕਿ ਜਿਹੜਾ ਪੂਰਾ ਕਹਿੰਦੇ ਨੇ ਹੁੰਦੇ ਕਿ ਸ਼ੋਅ ਬਣਾਇਆ ਹੁੰਦਾ, ਇੱਕ ਪੂਰਾ ਸ਼ੋਅ ਘੜਿਆ ਹੁੰਦਾ, ਉੱਥੇ ਅਸੀਂ ਆਉਣਾ, ਉੱਥੇ ਤੁਸੀਂ ਸਾਡੇ ਤੇ ਫੁੱਲਾਂ ਦੀ ਵਰਖਾ ਕਰਦੇ ਹੋ ਜਾਂ ਕੁਛ ਕਰਦੇ ਹੋ, ਸਾਨੂੰ ਲੱਡੂਆਂ ਨਾਲ ਤੋਲ ਦਿਓ, ਸਾਨੂੰ ਆਹ ਕਰਦੇ ਹੋ, ਉਹ ਕਰਦੇ ਹੋ, ਉੱਥੇ ਮਾਹੌਲ ਜਿਹਾ ਸਿਰਜਦੇ ਨੇ, ਨਿਕਲ ਜਾਂਦੇ ਨੇ। ਤਾਂ ਉੱਥੇ ਆਮ ਲੋਕ ਤਾਂ ਨਹੀਂ ਆ ਸਕਦੇ। ਮੈਨੂੰ ਲੱਗਦਾ ਕਿ ਉਸ ਮਾਹੌਲ ਦੇ ਵਿੱਚ ਜਿਹੜਾ ਬੰਦਾ ਦਿਹਾੜੀ ਕਰਕੇ ਆਇਆ ਹੋਵੇ, ਜਿਹੜਾ ਬੰਦਾ ਆਪਣੀ ਉਹ ਰੋਟੀ ਕਮਾਉਣ ਦੀ ਉਹਨੂੰ ਲਾਲੇ ਪਏ ਹੋਣ, ਜਿਹਨੂੰ ਇਹ ਨਹੀਂ ਪਤਾ ਕਿ ਸੀਰੀ ਨੂੰ ਕਿ ਮੈਨੂੰ ਆਪਣੇ ਅੱਜ ਮੁਆਵਜ਼ਾ ਮਿਲਣਾ ਕਿ ਨਹੀਂ ਮਿਲਣਾ ਹੈਗਾ, ਜਾਂ ਮੇਰੀ ਫਸਲ, ਜਿਹੜਾ ਕਿਸਾਨ ਜਿਹੜਾ ਲਗਾਤਾਰ ਸੰਘਰਸ਼ ਕਰ ਰਿਹਾ ਹੈਗਾ, ਉਹ ਲੋਕ ਤਾਂ ਨਹੀਂ ਆਉਂਦੇ ਉੱਥੇ। ਉੱਥੇ ਤਾਂ ਉਹੀ ਆਉਂਦੇ ਜਿਹੜੇ ਸਿੱਧੇ ਤੌਰ ਤੇ ਸਿਆਸਤ 'ਚ ਬਲੀਵ ਕਰਦੇ ਨੇ ਜਾਂ ਭਰੋਸਾ ਰੱਖਦੇ ਨੇ। ਤਾਂ ਉਹ ਆਮ ਲੋਕਾਂ ਦਾ ਤੇ ਉਸ ਪੋਲੀਟੀਕਲ ਕਲਾਸ ਦਾ ਫਿਰ ਡਿਫਰੈਂਸ ਤਾਂ ਵੱਡਾ ਹੁੰਦਾ ਜਾ ਰਿਹਾ, ਡਾਇਲੋਗ ਨਹੀਂ ਹੈ ਰਿਹਾ।
ਬਹੁਤ ਬਹੁਤ ਵੱਡਾ ਹੋ ਗਿਆ ਜੀ। ਟਰਸਟ ਡੈਫਿਸਿਟ ਜਿਹੜਾ ਨਾ ਆਮ ਆਦਮੀ ਦਾ ਤੇ ਪੋਲੀਟੀਸ਼ੀਅਨ ਦਾ, ਉਹ ਇੰਨਾ ਜ਼ਿਆਦਾ ਗੈਪ ਹੈ ਕਿ ਆਮ ਆਦਮੀ ਆਪਣੀ ਪ੍ਰੋਬਲਮ ਕਿਸੇ ਨੂੰ ਸਮਝਾ ਹੀ ਨਹੀਂ ਸਕਦਾ। ਬਿਊਰੋਕਰੈਟ ਜਿਹੜੇ ਨੇ, ਉਹ ਗੱਲ ਸਮਝਣ ਨੂੰ ਤਿਆਰ ਨਹੀਂ। ਈਵਨ ਕਿਸੇ ਸੈਕਟਰੀ ਨੂੰ ਮਿਲਣਾ ਜਾਂ ਕਿਸੇ ਡਾਇਰੈਕਟਰ ਨੂੰ ਮਿਲਣਾ, ਆਮ ਆਦਮੀ ਦੀ ਕਿੱਥੇ ਹਿੰਮਤ ਹੈ? ਕੌਣ ਮਿਲ ਸਕਦਾ ਕਿਸੇ ਨੂੰ? ਉਹ ਤੁਸੀਂ ਕਈ ਕਈ ਦਿਨ ਬਾਹਰ ਬੈਠੇ ਰਹੋ, ਉਹਦੇ ਬਾਵਜੂਦ ਜਿਹੜਾ ਤੁਹਾਨੂੰ ਕੋਈ ਨੇੜੇ ਨਹੀਂ ਆਉਣ ਦਿੱਤਾ। ਮੈਂ ਤਾਂ ਉਹੋ ਜਿਹੇ ਹਾਲਾਤ ਦੇਖੇ ਨੇ ਹਰਦੀਪ ਜੀ। ਮੈਂ 1961 ਦੇ ਵਿੱਚ ਆਈਆਈਟੀ ਕਾਨਪੁਰ ਚ ਪੜ੍ਹਦਾ ਸਾਂ ਤੇ ਪੰਡਿਤ ਨਹਿਰੂ ਉੱਥੇ ਆਏ ਸਨ, ਪ੍ਰਾਈਮ ਮਿਨਿਸਟਰ ਸਾਡੇ ਇੰਨੇ ਮਹਾਨ ਆਦਮੀ। ਉੱਥੇ ਇੱਕ ਕਮਲਾ ਨਹਿਰੂ ਪਾਰਕ ਹੈ ਜੋ ਉਹਨਾਂ ਦੀ ਵਾਈਫ ਦੇ ਨਾਂ ਦੇ ਉੱਤੇ, ਕਮਲਾ ਨਹਿਰੂ ਦੇ ਨਾਂ ਦੇ ਉੱਤੇ ਬਣਿਆ। ਉਹ ਕਮਲਾ ਨਹਿਰੂ ਪਾਰਕ ਚ ਆਏ ਸੀ। ਅਸੀਂ young youth, boys and girls ਔਰ ਲੋਕੀ, ਆਮ ਆਦਮੀ, ਅਸੀਂ ਉਹਨਾਂ ਦੇ ਨੇੜੇ ਇਸ ਤਰ੍ਹਾਂ ਖੜੇ ਸਾਂ, 1 ਫੁੱਟ ਦੇ ਉੱਤੇ, 2 ਫੁੱਟ ਦੇ ਉੱਤੇ। ਉਹ ਥੋੜੀ ਜਿਹੀ ਉੱਚੀ ਸਟੇਜ ਦੇ ਉੱਤੇ ਖੜੇ ਹੋ ਕੇ ਗੱਲਾਂ ਕਰ ਰਹੇ ਸਨ। ਕੋਈ ਉੱਥੇ ਸਿਕਿਉਰਿਟੀ ਡਿਟੇਲ ਨਹੀਂ, ਕੋਈ ਸਾਨੂੰ ਧੱਕੇ ਨਹੀਂ ਮਾਰ ਰਿਹਾ, ਕੋਈ ਸਾਨੂੰ ਪਿੱਛੇ ਨਹੀਂ ਸੁੱਟ ਰਿਹਾ। ਹੁਣ ਤਾਂ ਆਮ ਆਦਮੀ ਦਾ ਕਿਸੇ ਲੀਡਰ ਨੂੰ ਮਿਲ ਕੇ ਆਪਣੀ ਪ੍ਰੋਬਲਮ, ਫਰਿਆਦ ਆਪਣੀ ਕਰਨੀ, ਜੈਨੂਅਨ ਪ੍ਰੋਬਲਮ ਜਿਹੜੀ ਹੈ ਉਹ ਪੁੱਟ ਅਕਰਾਸ ਕਰਨੀ ਉਹਦੇ ਅੱਗੇ ਇੱਕ ਕਿਸਮ ਬਹੁਤ ਔਖਾ ਕੰਮ ਹੋ ਗਿਆ। ਇਸੇ ਕਰਕੇ ਲੋਕਾਂ ਦੇ ਵਿੱਚ ਤਕਲੀਫ, ਐਂਗੁਇਸ਼, ਪੇਨ ਉਹ ਵੱਧਦੀ ਜਾਂਦੀ ਹੈ ਵੀ ਨਫ਼ਰਤ। ਤੁਸੀਂ ਆਮ ਆਦਮੀ ਨੂੰ ਪੁੱਛ ਲਓ ਕਿਸੇ ਨੂੰ ਵੀ what do you think of a common politician? Aam politician ਨੂੰ ਆਮ ਆਦਮੀ ਸਮਝਦਾ ਹੈ ਕਿ ਇਹ ਤਾਂ ਸਕਾਊਂਡਰਲ ਨੇ, ਬਦਮਾਸ਼ ਨੇ, ਚੋਰ ਨੇ, ਹੇਰਾਫੇਰੀ ਕਰਦੇ ਨੇ, ਧੋਖੇਬਾਜ਼ ਨੇ, ਚੀਟ ਨੇ। ਇਹ ਪਰਸੈਪਸ਼ਨ ਹੈ ਆਮ ਆਦਮੀ ਦੀ। ਕਿਉਂ? ਇਸੇ ਕਰਕੇ ਕਿ ਪੋਲੀਟੀਸ਼ੀਅਨ ਨੇ ਆਪਣਾ ਕਿਰਦਾਰ ਜਿਹੜਾ ਨਾ, ਉਹਦਾ ਵਜ਼ਨ ਇੰਨਾ ਗਿਰ ਗਿਆ ਹੈ ਕਿ ਉਹ ਕੁਝ ਵੀ ਕਰਦਾ ਹੈ ਸਿਰਫ ਪੈਸੇ ਬਣਾਉਣ ਵਾਸਤੇ ਤੇ ਆਪਣੇ ਆਪ ਨੂੰ ਸੈਲਫ ਸਰਵਰ ਕਹਿੰਦੇ ਨੇ, ਇੱਕ ਵਰਡ ਹੁੰਦਾ ਹੈ, ਇਹ ਸੈਲਫ ਸਰਵਰ ਨੇ।
ਚੀਮਾ ਸਾਹਿਬ, ਵੈਸੇ ਮੰਨਦੇ ਹੋ ਇਸ ਗੱਲ ਨੂੰ ਕਿ ਇਹ ਵਨ ਵੇ ਕਮਿਊਨੀਕੇਸ਼ਨ ਵਾਲਾ ਹਿਸਾਬ ਹੁੰਦਾ ਜਾ ਰਿਹਾ ਕਿ ਜਦੋਂ ਉਹ ਵੱਡਾ ਨੇਤਾ ਹੈਗਾ, ਉਹ ਚਾਹੁੰਦਾ ਹੈਗਾ ਕਿ ਮੈਂ ਤੁਹਾਡੇ ਘਰ ਆਣ ਕੇ ਲੰਚ ਕਰਨਾ ਚਾਹੁੰਦਾ, ਰੋਟੀ ਖਾਣਾ ਚਾਹੁੰਦਾ? ਕਿਉਂਕਿ ਪਿਛਲੇ ਸਮੇਂ ਦੇ ਵਿੱਚ ਅਸੀਂ ਇਹ ਵੀ ਦੇਖੀਆਂ ਚੀਜ਼ਾਂ ਇਹ ਵੀ, ਕਿਉਂਕਿ ਆਪਣ ਜਿਹੜੇ ਲੋਕ ਇਸ ਖਿੱਤੇ ਦੇ ਨਾਲ ਵਾਬਸਤਾ ਹੈਗੇ ਆ ਜਾਂ ਇਹਨਾਂ ਚੀਜ਼ਾਂ ਨੂੰ ਨੇੜਿਓਂ ਸਮਝਦੇ ਨੇ, ਉਹਨਾਂ ਨੂੰ ਪਤਾ ਹੈਗਾ ਕਿ ਪਰਖੰਡ ਹੋ ਰਹੇ ਨੇ ਲੋਕਾਂ ਦੀ ਵੱਧ ਤੋਂ ਵੱਧ ਸਿੰਪਥੀ ਲੈਣ ਦੇ ਲਈ। ਉਹ ਕਈ ਵੇਲੇ ਆਟੋ ਚਾਲਕ ਦੇ ਘਰ ਦੇ ਵਿੱਚ ਜਾ ਕੇ ਲੰਗਰ ਛਕਣਾ ਹੋਵੇ ਜਾਂ ਕਿਸੇ ਦੇ ਘਰ ਦੇ ਵਿੱਚ ਜਾ ਕੇ ਥੱਲੇ ਜ਼ਮੀਨ ਤੇ ਬੈਠਣਾ ਹੋਵੇ ਜਾਂ ਅਸੀਂ ਖੇਤਾਂ ਦੇ ਵਿੱਚ ਜਾ ਕੇ ਝੋਨਾ ਪੱਟ ਕੇ ਦਿਖਾਉਣਾ ਹੋਵੇ, ਆ ਦੇਖੋ ਸਾਡੀ ਜੜ੍ਹ ਸੁੱਕ ਗਈ ਹੈਗੀ। ਤਾਂ ਲੱਗਦਾ ਕਿ ਇਹ ਸਾਰੀਆਂ ਚੀਜ਼ਾਂ ਵਨ ਵੇ ਕਮਿਊਨੀਕੇਸ਼ਨ ਹੋ ਗਈਆਂ। ਜਦੋਂ ਵੱਡਾ ਨੇਤਾ ਚਾਹੁੰਦਾ ਹੈਗਾ ਕਿ ਮੈਂ ਤੁਹਾਡੇ ਕੋਲ ਆਵਾਂ, ਉਹ ਆ ਸਕਦਾ, ਪਰ ਜਦੋਂ ਇਸ ਥਾਂ ਤੋਂ ਜਿਸ ਜ਼ਮੀਨ ਤੇ ਬੰਦਾ ਬੈਠਾ ਹੈਗਾ ਉਹਨੇ ਉੱਪਰ ਜਾਣਾ ਹੋਵੇ ਤਾਂ ਉਹਦੇ ਹਾੜੇ ਨਿਕਲ ਜਾਂਦੇ ਨੇ।
ਮਤਲਬ ਹੀ ਨਹੀਂ ਜੀ। ਮਤਲਬ ਇਹ ਦੇਖੋ, ਇੰਨਾ ਜ਼ਿਆਦਾ ਗੈਪ ਹੈ, ਇਸ ਕਰਕੇ ਇਹ ਤਾਂ ਔਰ ਇਹ ਜਿਹੜਾ ਡਿਸਕਨੈਕਟ ਹੈ, ਇਹ ਵੱਧਦਾ ਜਾ ਰਿਹਾ ਹੈ, ਗੈਪ ਵੱਧਦਾ ਜਾ ਰਿਹਾ ਹੈ। It is harmful for democracy ਕਿ ਜਦੋਂ ਤੁਹਾਡਾ ਟਰਸਟ ਨਹੀਂ ਹੈ ਇੱਕ ਦੂਜੇ ਦੇ ਵਿੱਚ ਔਰ ਤੁਸੀਂ ਸਿਰਫ ਵੋਟਾਂ ਦੇ ਟਾਈਮ ਦੇ ਉੱਤੇ ਲੋਕਾਂ ਨੂੰ ਲਿਓਰ ਕਰਕੇ, ਲੋਕਾਂ ਨੂੰ ਕਿਸੇ ਤਰ੍ਹਾਂ ਅੰਡਰ ਫੀਅਰ, ਬੜੇ ਲੋਕੀ ਜਿਹੜੇ ਨੇ ਡਰਦੇ ਵੀ ਦਿੰਦੇ ਨੇ ਵੀ ਕੱਲ ਨੂੰ ਯਾਰ ਇਹਦੇ ਨਾਲ ਕੰਮ ਪੈਣਾ ਹੈ, ਇਹ ਕੰਮ ਨਹੀਂ ਕਰੇਗਾ। ਇੱਕ ਹੋਰ ਚੀਜ਼ ਜਿਹੜੀ ਹਰਦੀਪ ਜੀ ਬੜੀ ਸਪੈਸ਼ਲ ਹੋਈ ਹੈ ਇਸ ਇਲੈਕਸ਼ਨਾਂ ਦੇ ਵਿੱਚ, ਉਹ ਹੈ ਸੋਸ਼ਲ ਮੀਡੀਆ ਦਾ ਰੋਲ ਜਿਹੜਾ ਬਹੁਤ ਵੱਡਾ।
ਜੀ।
ਸਾਹਮਣੇ ਆਇਆ। ਸੋਸ਼ਲ ਮੀਡੀਆ ਨੇ ਕਮਾਲ ਕਰ ਦਿੱਤੀ ਹੈ, ਚਾਹੇ ਉਹ ਫੇਕ ਹੋਣ ਰੀਲਸ ਤੇ ਚਾਹੇ ਸੱਚੀਆਂ ਹੋਣ ਤੇ ਝੂਠੀਆਂ ਹੋਣ। ਉਹ ਦੇਖੋ, ਇੱਕ ਵਾਰੀ ਜਦੋਂ Viral ਹੋ ਜਾਂਦੀ ਹੈ ਕੋਈ ਵੀ ਵੀਡੀਓ, ਉਹ ਲੋਕਾਂ ਦੇ ਦਿਮਾਗ 'ਚ ਟੈਂਪਰੇਰੀ ਤਾਂ ਛਪ ਹੀ ਜਾਂਦੀ ਹੈ ਨਾ, ਬਾਅਦ 'ਚ ਭਾਵੇਂ ਭੁੱਲ ਜਾਣ, ਪਰ ਉਹਦਾ ਨੁਕਸਾਨ ਜਾਂ ਫਾਇਦਾ ਜਿਹੜਾ ਉਹ ਹੋਣਾ। ਇਸ ਕਰਕੇ ਲੀਡਰਾਂ ਨੇ ਬਣਾ ਬਣਾ ਕੇ ਦੇਖ ਲਓ, ਹਰ ਕੋਈ ਲੀਡਰ, ਪ੍ਰਧਾਨ ਮੰਤਰੀ ਡਾਊਨਵਰਡਸ, ਹਰ ਕੋਈ ਜਿਹੜਾ ਰੋਜ਼ ਦੀਆਂ 10-10 ਫੋਟੋਆਂ ਤੁਸੀਂ ਆਪਣੇ ਅਖਬਾਰਾਂ ਦੇ ਵਿੱਚ ਤੇ TV ਦੇ ਉੱਤੇ ਤੁਹਾਨੂੰ ਬਾਰ-ਬਾਰ ਬਾਰ-ਬਾਰ ਬਾਰ ਦਿਖਾਇਆ ਜਾ ਰਿਹਾ ਹੈ ਤੇ ਲੋਕਾਂ ਦੇ ਵਿੱਚ ਇੱਕ ਉਹ ਇੰਪ੍ਰੈਸ਼ਨ ਜਾਂ ਉਹ ਬੈਠ ਜਾਂਦਾ ਹੈ ਵੀ ਆਹ ਬੰਦਾ ਹੈ, ਉਹਦੇ ਨਾਲ ਲੋਕੀ ਜਿਹੜਾ ਨਾ ਕਨੈਕਟ ਕਰਨਾ ਸ਼ੁਰੂ ਕਰ ਦਿੰਦੇ ਨੇ ਵੀ ਇਹਨੂੰ। ਫਿਰ ਸਿੰਪਲ ਨਾਰੇ, ਛੋਟੇ ਨਾਰੇ, ਕੁਝ ਬੋਲਣਾ, ਇਹ ਗਰੰਟੀ ਉਹ ਗਰੰਟੀ, ਇਹੋ ਜਿਹਾ ਇਹਦੇ ਪਿੱਛੇ ਬੜੀ ਸੋਚੀ ਸਮਝੀ ਹੋਈ ਮੀਡੀਆ ਮੈਨੇਜਮੈਂਟ ਹੁੰਦੀ ਹੈ ਹਰ ਇੱਕ ਦੀ, ਔਰ ਸਾਰੀਆਂ ਪਾਰਟੀਆਂ ਇਹ ਕਰਦੀਆਂ ਨੇ। ਪਰ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਪ੍ਰੋਪਗੈਂਡਾ ਦਾ ਲੈਵਲ ਤੇ ਡਿਸਕੋਰਸ ਦਾ ਲੈਵਲ ਤੇ ਡਾਇਲਾਗ ਦਾ ਲੈਵਲ, ਉਹਦਾ ਸਤਰ ਜਿਹੜਾ ਬਹੁਤ ਗਿਰ ਗਿਆ।
ਕਰਨਲ ਸਾਹਿਬ, ਬਹੁਤ ਸ਼ੁਕਰੀਆ, ਤੁਸੀਂ ਸਮਾਂ ਦਿੱਤਾ, ਬਹੁਤ ਧੰਨਵਾਦ, ਤੁਸੀਂ ਬੜੇ ਤਫਸੀਲ ਨਾਲ ਸਮਝਾਇਆ, ਬਹੁਤ ਧੰਨਵਾਦ ਤੁਹਾਡਾ।
Thank you ਜੀ, ਸਤਿ ਸ਼੍ਰੀ ਅਕਾਲ।
ਤਾਂ ਅਸੀਂ ਗੱਲਬਾਤ ਕਰ ਰਹੇ ਸੀਗੇ ਸਿੱਧੇ ਤੌਰ ਤੇ ਕਰਨਲ ਦਲਜੀਤ ਸਿੰਘ ਚੀਮਾ ਹੋਰਾਂ ਦੇ ਨਾਲ। ਬੜੇ ਬੇਬਾਕ ਢੰਗ ਦੇ ਨਾਲ ਅਕਸਰ ਸਮਝਾਉਂਦੇ ਨੇ ਕਿ ਕਿਸ ਤਰੀਕੇ ਦੇ ਹਾਲਾਤ ਨੇ। ਬੜੀ ਚਿੰਤਾਜਨਕ ਗੱਲ ਦੱਸੀ ਹੈ ਕਿ ਬੇਸ਼ੱਕ ਚੋਣਾਂ ਅਸੀਂ ਦਿਨ ਪ੍ਰਤੀ ਦਿਨ ਵੱਖ-ਵੱਖ ਤਰੀਕੇ ਦੇ ਨਾਲ ਅੱਗੇ ਵਧਣ ਦੀ ਗੱਲ ਆਖ ਰਹੇ ਹਾਂ, ਅਸੀਂ ਆਧੁਨਿਕ ਹੋ ਰਹੇ ਹਾਂ, ਅਸੀਂ ਵਿਕਾਸ ਦੀਆਂ ਨਵੀਆਂ ਪੈੜਾਂ ਨੂੰ ਛੋਹ ਰਹੇ ਹਾਂ, ਪਰ ਨਾਲ ਦੀ ਨਾਲ ਸਭ ਤੋਂ ਵੱਡੀ ਚਿੰਤਾ ਦੀ ਗੱਲ ਇਹ ਕਿ ਆਮ ਇਨਸਾਨ ਤੇ ਜਿਹੜਾ ਰਾਜਨੇਤਾ ਹੈਗਾ ਉਹਦੇ ਵਿਚਾਲੇ ਜਿਹੜਾ ਇੱਕ ਗੈਪ ਹੈਗਾ ਉਹ ਵੱਡਾ ਹੁੰਦਾ ਜਾ ਰਿਹਾ ਹੈਗਾ, ਵਾਈਡਨਡ ਹੁੰਦਾ ਜਾ ਰਿਹਾ ਹੈਗਾ। ਇਸੇ ਕਰਕੇ ਇਹਦੇ ਆਉਣ ਵਾਲੇ ਸਮੇਂ ਦੇ ਵਿੱਚ ਨੁਕਸਾਨ ਹੋਣਗੇ। ਸਾਫ਼ ਤੌਰ ਤੇ ਅਸੀਂ ਵੱਡੇ ਵੱਡੇ ਦਾਅਵੇ ਕਰਦੇ ਹਾਂ ਕਿ ਲੋਕਤੰਤਰ ਰਾਜ ਹੈਗਾ, ਪਰ ਇਸ ਲੋਕਤੰਤਰ ਦੇ ਵਿੱਚ ਲੋਕ ਤੇ ਤੰਤਰ ਚਲਾਉਣ ਵਾਲੇ ਲੋਕਾਂ ਦੇ ਵਿੱਚ ਜੇ ਪਾੜਾ ਵੱਡਾ ਹੁੰਦਾ ਜਾਊਗਾ ਤਾਂ ਉਹ ਸਥਿਤੀ ਜਿਹੜੀ ਆ, ਉਹ ਬੈਲੈਂਸ ਜਿਹੜਾ ਹੈਗਾ, ਉਹ ਆਧਾਰ ਤੇ ਚੀਜ਼ਾਂ ਜਿਹੜੀਆਂ ਨੇ ਉਸ ਤਰੀਕੇ ਨਾਲ ਸਹੀ ਤਰੀਕੇ ਨਾਲ ਨਹੀਂ ਬੈਠਦੀਆਂ ਨਜ਼ਰ ਆਉਣਗੀਆਂ। ਇਹਨਾਂ ਇਲੈਕਸ਼ਨਾਂ ਦੇ ਦੌਰਾਨ ਉਹਨਾਂ ਨੇ ਸਾਫ਼ ਤੌਰ ਤੇ ਇਹ ਵੀ ਜ਼ਿਕਰ ਕੀਤਾ ਕਿ ਕਿਸ ਤਰੀਕੇ ਨਾਲ ਲੋਕਾਂ ਨੂੰ ਮੁਫਤ ਖੋਰੇ ਬਣਾ ਕੇ ਚੋਣਾਂ ਲੁੱਟਣ ਦੀ ਕੋਸ਼ਿਸ਼ ਹੋ ਰਹੀ ਹੈ, ਗਰੰਟੀਆਂ ਦੇ ਕੇ ਚੋਣਾਂ ਲੁੱਟਣ ਦੀ ਕੋਸ਼ਿਸ਼ ਹੋ ਰਹੀ ਹੈ। ਤੇ ਇਸ ਸਾਰੇ ਮਾਹੌਲ ਦੇ ਦੌਰਾਨ ਸੁਪਰੀਮ ਕੋਰਟ, ਅਦਾਲਤਾਂ ਜਿਹੜੀਆਂ ਨੇ, ਚਾਹੇ ਇਲੈਕਸ਼ਨ ਕਮਿਸ਼ਨ ਹੋਵੇ, ਉਹ ਕਿਉਂ ਚੁੱਪ ਬੈਠਾ ਹੈਗਾ? ਕਿਉਂ ਸੂਓਮੋ ਨੋਟਿਸ ਲੈ ਕੇ ਇਹ ਗੱਲਾਂ ਯਕੀਨੀ ਨਹੀਂ ਬਣਾਈਆਂ ਜਾਂਦੀਆਂ ਕਿ ਜਿਹੜੇ ਲਾਰੇ ਲਾਏ ਜਾਂਦੇ ਨੇ, ਜਿਹੜੇ ਵਾਅਦੇ ਕੀਤੇ ਜਾਂਦੇ ਨੇ, ਜਿਹੜੀਆਂ ਗਰੰਟੀਆਂ ਦਿੱਤੀਆਂ ਜਾਂਦੀਆਂ ਨੇ, ਕਿ ਆਖਰਕਾਰ ਇਹਨਾਂ ਨੂੰ ਲੀਗਲ ਡਾਕੂਮੈਂਟ ਕਿਉਂ ਨਹੀਂ ਬਣਾਇਆ ਜਾਂਦਾ? ਤਾਂ ਬਹੁਤ ਸਾਰੇ ਸ਼ੰਕੇ ਨੇ। ਫਿਲਹਾਲ ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਆਪਣੇ ਕਮੈਂਟ, ਆਪਣੀਆਂ ਟਿੱਪਣੀਆਂ ਜ਼ਰੂਰ ਸਾਂਝੇ ਕਰੋ। ਇੱਥੇ ਤੁਹਾਡੇ ਤੋਂ ਆਗਿਆ ਲੈਣੀ ਹੈ। ਬਹੁਤ ਬਹੁਤ ਧੰਨਵਾਦ।